ਯਾਨੀ ਕਿ ਨਜਾਇਜ਼ ਤਾਂ ਨਹੀਂ ਕਹਿ ਸਕਦੇ, ਉੱਥੇ ਨਾਲ ਕਲੋਨੀਆਂ ਬਣ ਗਈਆਂ ਤੇ ਹੁਣ ਇਸ ਬੰਦੇ ਨੂੰ ਜਿਹੜੀ ਰਜਿਸਟਰੀ ਵਗੈਰਾ ਕਰਾਉਣ ਦੇ ਵਿੱਚ ਕਾਫੀ ਪਰੇਸ਼ਾਨੀ ਆ ਰਹੀ ਹੈ। ਉਸ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਸਰਕਾਰੀ ਦਫ਼ਤਰਾਂ ਦੇ ਧੱਕੇ ਖਾ ਰਿਹਾ, ਪਰ ਮੈਨੂੰ ਕੋਈ ਬੰਦਾ ਟਾਈਮ ਦੇ ਰਿਹਾ, ਮੈਂ ਛੁੱਟੀ ਤੇ ਆਉਂਦਾ, ਇਹੀ ਕੰਮ ਕਰਾ ਕੇ ਚਲਾ ਜਾਂਦਾ ਤੇ ਮੈਂ ਹੁਣ ਆਪਣੀ ਡਿਊਟੀ ਕਰਾਂ, ਦੇਸ਼ ਦੀ ਰਾਖੀ ਕਰਾਂ ਕਿ ਆਪਣੇ ਘਰ ਬਣਾਉਣ ਦੇ ਚੱਕਰ 'ਚ ਲੱਗਿਆ ਰਹਾਂ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਲੈਂਦੇ ਹਾਂ ਪੂਰੀ ਜਾਣਕਾਰੀ, ਆਖਰ ਮਸਲਾ ਹੈ ਕੀ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ ਸਵੇਰ ਦੇ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਫੌਜੀ ਦਾ ਕੇਸ ਸੁਲਝਿਆ ਨਹੀਂ ਤੇ ਦੂਜਾ ਇੱਕ ਪਰਿਵਾਰ ਹੋਰ ਸਾਹਮਣੇ ਆ ਗਿਆ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਪੰਜਾਬ ਸਰਕਾਰ ਦੀ, ਸੂਬਾ ਸਰਕਾਰ ਦੀ ਮਾੜੀ ਕਾਰਜਕਾਰੀ ਸਾਹਮਣੇ ਆਈ ਹੈ ਜੀ।
ਜੀ ਜੀ।
ਅਸੀਂ ਬਹੁਤ ਵਾਰ ਕਹਿੰਦੇ ਆਂ ਵੀ ਚਲੋ ਠੀਕ ਹੈ, ਸਰਕਾਰ ਕੰਮ ਕਰ ਰਹੀ ਹੈ ਜੀ, ਲੇਕਿਨ ਉਹ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਕਿਉਂ ਧੱਕਾ ਹੁੰਦਾ, ਜਾਂ ਜਿਹੜੇ ਬਾਰਡਰ ਤੇ ਬੈਠੇ ਆ ਜੀ ਲੋਕ, ਜਿਨ੍ਹਾਂ ਕਰਕੇ ਅਸੀਂ ਸੁੱਖ ਦੀ ਰੋਟੀ ਤੇ ਚੈਨ ਦੀ ਨੀਂਦ ਆਰਾਮ ਦੇ ਨਾਲ ਰਾਤ ਨੂੰ ਸੌਂਦੇ ਹਾਂ, ਰੋਟੀ ਖਾਂਦੇ ਹਾਂ ਜੀ।
ਜੀ। ਜੀ, ਸਹੀ ਗੱਲ।
ਕਿਉਂਕਿ ਜਿਹੜੇ ਵਿਰੋਧੀ ਦੇਸ਼ ਹੁੰਦੇ ਆ, ਕਿਤੇ ਸਰਹੱਦਾਂ ਤੇ ਸਾਡੇ ਫੌਜੀ ਬੈਠੇ ਹੁੰਦੇ ਆ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਪੂਰਾ ਯੋਗਦਾਨ ਆ ਆਪਣੀ ਲਾਈਫ ਦਾ, ਉਹ ਪੂਰਾ ਸਾਡੀ ਜ਼ਿੰਦਗੀ ਬਚਾਉਣ ਵਾਸਤੇ ਜਾਂ ਸਾਨੂੰ ਖੁਸ਼ਹਾਲ ਕਰਨ ਵਾਸਤੇ ਇਹਨਾਂ ਲੋਕਾਂ ਦਾ ਲੱਗਦਾ ਹੈ ਜੀ।
ਸਹੀ ਗੱਲ ਹੈ।
ਲੇਕਿਨ ਸਰਕਾਰ ਕੀ ਕਰ ਰਹੀ ਹੈ ਜੀ? ਅਸੀਂ ਬਾਕੀ ਸੂਬਿਆਂ ਦੀ ਗੱਲ ਛੱਡੋ, ਅਸੀਂ ਆਪਣੇ ਸੂਬੇ ਦੀ ਗੱਲ ਕਰਦੇ ਹਾਂ ਜੀ।
ਜੀ।
ਸਾਡੇ ਸੂਬੇ ਦੀ ਸਰਕਾਰ ਕਿਆ ਗੱਲ ਕਰ ਰਹੀ ਹੈ ਜੀ? ਦੇਖੋ, ਹਮੇਸ਼ਾ ਹੀ ਧੱਕਾ ਹੁੰਦਾ ਹੈ ਜੀ।
ਜੀ।
ਜਦੋਂ ਤੁਸੀਂ ਹੁਣ NOC ਦੀ ਗੱਲ ਕਰਦੇ ਹੋ, ਫੌਜੀ ਭਰਾ ਦਾ ਉਹਨੇ ਪੋਸਟ ਪਾਈ ਹੈ, ਉਹਦੀ ਕੋਈ ਮਕਾਨ ਜ਼ਮੀਨ ਲਈ ਸੀਗੀ ਮਕਾਨ ਬਣਾਉਣ ਵਾਸਤੇ, ਉਹਦੀ NOC ਲੈਣ ਦਾ ਜਾਂ ਰਜਿਸਟਰੀ ਹੋਣ ਦਾ ਕਿਤੇ ਨਾ ਕਿਤੇ ਉਹਦੇ 'ਚ ਜਿਹੜੀ ਅੜਚਣ ਆ ਰਹੀ ਹੈ ਜੀ।
ਜੀ ਜੀ।
ਉਹ ਅੜਚਣ ਕੌਣ ਲਾ ਰਿਹਾ ਹੈ? ਅੜਚਣ ਲਾ ਰਿਹਾ ਉਹ ਓਨਰ ਜਿਹਦੇ 5-6 ਸਕੂਲ ਹੈ ਜੀ।
ਜੀ।
ਕਹਿਣ ਦਾ ਮਤਲਬ ਜਿਹੜਾ ਇੱਕ ਪੈਸੇ ਵਾਲਾ, ਪਾਵਰ ਵਾਲਾ ਬੰਦਾ ਹੈ ਜੀ।
ਸਹੀ ਗੱਲ ਹੈ।
ਉਹਨਾਂ ਦੇ ਕੋਲ ਫੌਜੀ ਸਾਹਿਬ ਦੇ ਕਹਿਣ ਦੇ ਹਿਸਾਬ ਦੇ ਨਾਲ ਉਹਨਾਂ ਦੇ ਕੋਲ ਸਾਰੇ ਪ੍ਰੂਫ ਹੈ ਜਾਂ ਸਾਰੀ ਉਹਨਾਂ ਦੇ ਕੋਲ ਸੱਚਾਈ ਹੈ, ਲੇਕਿਨ ਫੇਰ ਵੀ ਸੰਬੰਧਿਤ ਵਿਭਾਗਾਂ ਨੇ, ਚਾਹੇ ਉਹ ਪੁਲਿਸ ਵਿਭਾਗ ਹੋਵੇ, ਚਾਹੇ ਉਹ ਪਟਵਾਰਖਾਨਾ ਹੋਵੇ, ਚਾਹੇ ਉਹ ਤਹਿਸੀਲਦਾਰ ਦਾ ਆਫਿਸ ਹੋਵੇ, ਚਾਹੇ ਕੁਝ ਹੋਵੇ, ਸਾਰਿਆਂ ਨੇ ਜੀ ਉਲਟਾ ਉਸ ਫੌਜੀ ਦੇ ਪਰਿਵਾਰ ਤੇ ਜਾਂ ਫੌਜੀ ਤੇ ਪ੍ਰੈਸ਼ਰ ਪਾਉਣ ਦੀ ਇਹ ਜਿਹੜੀ ਕੋਸ਼ਿਸ਼ ਕਰਦੇ ਆ, ਉਹ ਕਿਤੇ ਨਾ ਕਿਤੇ ਫੌਜੀ ਦੀ ਸਪੋਰਟ ਨਹੀਂ ਜੀ ਕਰਦੇ, ਫੌਜੀ ਭਰਾ ਦੀ ਸਪੋਰਟ ਨਹੀਂ ਕਰਦੇ। ਉਹ ਜਿਹੜਾ ਸਕੂਲ ਦਾ ਮਾਲਕ ਹੈ, ਜਿਹੜਾ ਕਿਤੇ ਨਾ ਕਿਤੇ NOC ਦਵਾਉਣ ਦੇ ਵਿੱਚ ਜਾਂ NOC ਨਾ ਕਲੀਅਰ ਹੋਣ ਦੇ ਵਿੱਚ ਜਿਹੜੀ ਜਿਹਨੂੰ ਆਪਾਂ ਸਿੱਧੀ ਕਹਿੰਦੇ ਟੰਗ ਅੜਾ ਰਹੇ, ਕਿਤੇ ਨਾ ਕਿਤੇ ਉਹਦੀ ਸਪੋਰਟ ਕਰਦੇ ਨਜ਼ਰ ਆ ਰਹੀ ਹੈ ਜੀ ਸਰਕਾਰ।
ਸ਼ਰਮਾ ਜੀ, ਜਿਵੇਂ ਤੁਸੀਂ ਕਿਹਾ ਨਾ ਵੀ ਉਹ ਬੰਦਾ ਬਹੁਤ ਪੈਸੇ ਵਾਲਾ ਹੈ, ਤਾਂ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਪੈਸੇ ਵਾਲੇ ਸੁਣਵਾਈ ਹੋ ਰਹੀ ਹੈ, ਮੈਂ ਇੱਕ ਸਿੰਪਲ ਫੌਜੀ ਹਾਂ ਦੇਸ਼ ਦਾ, ਮੇਰੀ ਸੁਣਵਾਈ ਨਹੀਂ ਹੋ ਰਹੀ, ਮੇਰੇ ਗੇੜੇ ਕਟਾਏ ਜਾ ਰਹੇ ਆ। ਔਰ ਮੈਂ ਦੱਸ ਦੇਣਾ ਕਿ ਇਸ ਪਰਿਵਾਰ ਵਿੱਚ ਇਹਦਾ ਇੱਕ ਭਰਾ ਹੈ, ਉਹ ਵੀ ਫੌਜ 'ਚ ਹੈ, ਦੋ ਭਰਾ ਹੀ ਨੇ ਵਿਚਾਰੇ ਇਕੱਲੇ, ਦੋਨੋਂ ਸੇਵਾ ਕਰ ਰਹੇ ਦੇਸ਼ ਦੀ।
ਹਾਂ, ਦੇਖੋ ਸੋਢੀ ਸਾਹਿਬ, ਇਹ ਤਾਂ ਮੀਡੀਆ 'ਚ ਆ ਗਏ ਜੀ।
ਜੀ।
ਜਿਹੜੇ ਫੌਜੀ ਭਰਾ ਮੀਡੀਆ 'ਚ ਨਹੀਂ ਆਉਂਦੇ, ਜਿਹੜੀ ਆਮ ਪਬਲਿਕ ਮੀਡੀਆ 'ਚ ਨਹੀਂ ਆਉਂਦੀ, ਜਿਨ੍ਹਾਂ ਦੇ ਨਾਲ ਤੁਸੀਂ ਜਾ ਕੇ ਦੇਖਿਓ ਸਰਕਾਰੀ ਦਫ਼ਤਰਾਂ ਦੇ ਵਿੱਚ, ਪੁਲਿਸ ਸਟੇਸ਼ਨ ਦੇ ਵਿੱਚ, ਪੁਲਿਸ ਆਪਣੇ ਕਿਸੇ ਵੀ ਜੇਲ੍ਹ ਪ੍ਰਸ਼ਾਸਨ 'ਚ ਜਾ ਕੇ ਦੇਖ ਲਓ ਜਾਂ ਕਿਸੇ ਵੀ ਸਰਕਾਰੀ ਡਿਪਾਰਟਮੈਂਟ 'ਚ ਜਾ ਕੇ ਦੇਖ ਲਓ ਤੁਸੀਂ, ਆਮ ਲੋਕਾਂ ਦੇ ਨਾਲ ਜਿਹੜਾ ਧੱਕਾ ਹੁੰਦਾ, ਆਮ ਲੋਕ ਜਿਹੜਾ ਕਿਤੇ ਨਾ ਕਿਤੇ ਇਹਨਾਂ ਲੋਕਾਂ ਦਾ ਤਸ਼ੱਦਦ ਕਹਿ ਦਿੰਦੇ ਆਪਾਂ, ਇਹਨਾਂ ਨੂੰ ਤਸ਼ੱਦਦ ਝੱਲਦੇ ਆ ਜੀ।
ਜੀ।
ਉਹ ਲੋਕਾਂ ਦਾ ਜਾ ਕੇ ਤੁਸੀਂ ਹਾਲ ਦੇਖੋ ਕਿਆ ਹੁੰਦਾ ਜੀ। ਜਿਹੜਾ ਬੰਦਾ ਸਾਡਾ ਮੀਡੀਆ ਤੇ ਆ ਜਾਂਦਾ, ਜਿਹੜਾ ਵੀ ਕੋਈ ਭਰਾ ਮੀਡੀਆ ਤੇ ਆ ਜਾਂਦਾ, ਉਹਦੀ ਵੀ ਥੋੜੀ ਬਹੁਤੀ ਸੁਣਵਾਈ ਹੁੰਦੀ ਹੈ, ਥੋੜੀ ਦੇਰ ਬਾਅਦ, ਕੁਝ ਦੇਰ ਬਾਅਦ ਉਹਨੂੰ ਵੀ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ। ਸਰਕਾਰਾਂ ਕਦੋਂ ਲਾਈਨ ਤੇ ਆਉਣਗੀਆਂ ਜਾਂ ਕਦੋਂ ਕੰਮ ਕਰਨਗੀਆਂ ਜੀ, ਇਹ ਤਾਂ ਬਹੁਤ ਵੱਡਾ ਸਵਾਲ ਬਣਿਆ ਹੋਇਆ ਸਾਡੇ ਵਾਸਤੇ।
ਸ਼ਰਮਾ ਜੀ, ਇਹ ਵੀ ਫੌਜੀ ਭਰਾ ਤਾਂ ਸਾਹਮਣੇ ਆ ਗਿਆ। ਸੁਖਪਾਲ ਸਿੰਘ ਖਹਿਰਾ ਨੇ ਆਪਣੇ ਐਕਸ ਦੇ ਯਾਨੀ ਕਿ ਪੇਜ ਦੇ ਉੱਪਰ ਇਹਦੇ ਬਾਰੇ ਜਾਣਕਾਰੀ ਪਾਈ ਹੈ ਔਰ ਆਪ ਸਰਕਾਰ ਨੂੰ ਲਾਹਨਤਾਂ ਪਾਈਆਂ ਨੇ, ਬਹੁਤ ਜ਼ਿਆਦਾ ਲਾਹਨਤਾਂ ਪਾਈਆਂ ਆਪ ਸਰਕਾਰ ਨੂੰ।
ਦੇਖੋ, ਬਿਲਕੁਲ ਖਹਿਰਾ ਸਾਹਿਬ ਨੇ ਵਧੀਆ ਕੰਮ ਕੀਤਾ ਜੀ।
ਜੀ।
ਦੇਖੋ, ਮੈਂ ਬਹੁਤ ਵਾਰ ਕਹਿਣਾ ਹੁੰਦਾ ਵੀ ਸਾਨੂੰ ਪਾਰਟੀ ਨਹੀਂ ਮੈਟਰ ਕਰਦੀ, ਸਾਨੂੰ ਨਾਮ ਨਹੀਂ ਮੈਟਰ ਕਰਦਾ, ਸਾਨੂੰ ਬੰਦੇ ਦੇ ਕੰਮ ਮੈਟਰ ਕਰਦੇ ਆ।
ਜੀ ਜੀ।
ਖਹਿਰਾ ਸਾਹਿਬ ਨੇ ਬਿਲਕੁਲ ਸਹੀ ਕੀਤਾ, ਕਿਉਂਕਿ ਅਗਰ ਖਹਿਰਾ ਸਾਹਿਬ ਨੇ ਪੋਸਟ ਅੱਗੇ ਪਾਈ ਹੈ ਤਾਂ ਅੱਗੇ ਤੇ ਅੱਗੇ ਫਾਰਵਰਡ ਹੋ ਕੇ ਲੋਕਾਂ ਤੱਕ, ਸਰਕਾਰਾਂ ਤੱਕ, ਉਹਨਾਂ ਵਿਭਾਗਾਂ ਤੱਕ ਪਹੁੰਚੂਗੀ ਜਿਨ੍ਹਾਂ ਨੇ ਇਹ ਫੌਜੀ ਭਰਾ ਦੇ ਨਾਲ ਧੱਕਾ ਕੀਤਾ, ਸ਼ਰੇਆਮ ਧੱਕਾ ਕੀਤਾ ਜੀ। ਦੇਖੋ, ਅਸੀਂ ਤਾਂ ਕਹਿੰਦੇ ਉਹਨਾਂ ਲੋਕਾਂ ਦੇ ਬਣਦੀ ਕਾਰਵਾਈ ਕਿਉਂ ਨਹੀਂ ਜੀ ਹੁੰਦੀ?
ਸ਼ਰਮਾ ਜੀ, ਇਸ ਖਬਰ ਦੇ ਵਿੱਚ ਨਾ ਲੱਖਾਂ ਕਮੈਂਟ ਹੈ, ਮੈਂ ਦੋ ਚਾਰ ਪੜ੍ਹੇ ਨੇ, ਦੋ ਚਾਰ ਜਿਹੜੇ ਪੜ੍ਹੇ ਨੇ ਪਹਿਲੇ ਹੀ ਨੈਗੇਟਿਵ ਸਰਕਾਰ ਦੇ ਖਿਲਾਫ। ਇਹ ਲਿਖਿਆ ਗਿਆ ਕਿ ਜਦੋਂ ਕੋਈ ਫੌਜੀ ਸ਼ਹੀਦ ਹੁੰਦਾ ਤਾਂ ਭਗਵੰਤ ਮਾਨ ਸਾਹਿਬ ਉੱਥੇ 1 ਕਰੋੜ ਦਾ ਚੈੱਕ ਦੇਣ ਚੱਲ ਜਾਂਦੇ ਨੇ, ਪਰ ਕਦੇ ਇਹ ਨਹੀਂ ਪੁੱਛਦੇ ਵੀ ਉਸ ਪਰਿਵਾਰ ਦਾ ਦੁੱਖ ਦਰਦ ਕੀ ਹੈ। ਸਿਰਫ ਇੱਕ ਚੈੱਕ ਦੇਣਾ 1 ਕਰੋੜ ਰੁਪਏ ਦਾ, ਗੱਲ ਖਤਮ ਹੋ ਜਾਂਦੀ ਹੈ।
ਸੋਢੀ ਸਾਹਿਬ, ਫੌਜੀ ਭਰਾ ਹੋ ਗਏ ਜੀ।
ਜੀ।
ਦੇਸ਼ ਦੀ ਸੇਵਾ ਕਰਦੇ ਆ।
ਜੀ ਜੀ।
ਫਰੀਡਮ ਫਾਈਟਰ ਹੋ ਗਏ ਜੀ।
ਜੀ।
ਉਹਨਾਂ ਦੇ ਜਨਮ ਦਿਨ, ਉਹਨਾਂ ਦੇ ਸ਼ਹੀਦੀ ਦਿਨ ਕੌਣ ਯਾਦ ਕਰਦਾ ਹੈ ਜੀ?
ਜੀ।
ਇਹ ਰਾਜਨੀਤਿਕ ਲੋਕ ਨਹੀਂ ਚਾਹੁੰਦੇ ਵੀ ਸ਼ਹੀਦਾਂ ਦੇ ਪਰਿਵਾਰ ਅੱਗੇ ਆਉਣ। ਇੱਕ ਵੀ ਸ਼ਹੀਦ ਪਰਿਵਾਰ ਦੱਸ ਦੇਵੇ ਪੂਰੇ ਹਿੰਦੁਸਤਾਨ ਚੋਂ ਉੱਠ ਕੇ ਵੀ ਮੇਰੀ ਸਰਕਾਰ ਇਹ ਹੈਲਪ ਕਰਦੀ ਹੈ, ਮੈਨੂੰ ਸਰਕਾਰ ਦਾ ਇਹ ਸਹਿਯੋਗ ਹੁੰਦਾ ਹੈ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਅਪਡੇਟ ਹੋਰ ਦੇ ਦੇਣਾ ਕਿ ਕੁਝ ਦਿਨ ਪਹਿਲਾਂ ਆਪਾਂ ਕੱਲ ਪਰਸੋਂ ਗੱਲ ਕਰ ਰਹੇ, ਤਿੰਨ ਸ਼ਹੀਦ ਸੀਗੇ ਜਿਨ੍ਹਾਂ ਨੇ ਕਿ ਫਾਂਸੀ ਦੇ ਰੱਸੇ ਚੁੰਮੇ। ਮੈਂ ਇਹ ਗੱਲ ਕੀਤੀ ਵੀ ਸੀ ਡਾਕਟਰ ਸਾਹਿਬ ਨਾਲ ਤੁਹਾਡੇ ਨਾਲ ਵੀ ਕਿ ਮੈਂ ਸ਼ਾਮ ਨੂੰ ਨਸ਼ਰ ਕਰਾਂਗਾ ਵੀ ਕਿੰਨੀ ਜਗ੍ਹਾ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਝੰਡੇ ਡਾਊਨ ਹੋਏ। ਸ਼ਰਮਾ ਜੀ, ਪੂਰੇ ਭਾਰਤ ਦੇ ਵਿੱਚ ਸਿਰਫ 10 ਜ਼ਿਲ੍ਹਿਆਂ ਦੇ ਵਿੱਚ ਝੰਡੇ ਡਾਊਨ ਹੋਏ ਨੇ। ਭਾਰਤ ਦੇ ਲੋਕ ਕਿੰਨਾ ਵੱਡਾ ਹੈ ਔਰ ਘੱਟੋ ਘੱਟ 27, 28 ਤਾਂ ਇਹਦੀਆਂ ਸਟੇਟਾਂ ਨੇ ਔਰ 10 ਜ਼ਿਲ੍ਹਿਆਂ ਦੇ ਵੀ ਸਿਰਫ ਝੰਡੇ ਡਾਊਨ ਹੋਏ ਨੇ। ਉਹ ਕੋਈ ਕੁਰਬਾਨੀ ਇੰਨੀ ਕੁ ਯਾਦ ਰਹੇਗੀ ਬਸ।
ਹਾਂ, ਦੇਖੋ ਸੋਢੀ ਸਾਹਿਬ, ਤਕਲੀਫ ਕਿੱਥੇ ਹੁੰਦੀ ਹੈ ਜੀ?
ਜੀ।
ਤਕਲੀਫ ਸਾਨੂੰ ਇੱਥੇ ਹੁੰਦੀ ਹੈ ਵੀ ਜਿਹੜੇ ਲੋਕ ਆਪਣੇ ਲੱਖਾਂ ਕਰੋੜਾਂ ਦਾ ਬਿਜ਼ਨਸ ਛੱਡ ਕੇ ਆਪਣੇ ਫੋਰਨ ਕੰਟਰੀਆਂ 'ਚ ਚਲੇ ਗਏ ਤੇ ਉੱਥੋਂ ਵਾਪਸ ਆ ਕੇ ਦੇਸ਼ ਦੀ ਬਚਾਉਣ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ। ਉਹਨਾਂ ਨੂੰ ਅੱਜ ਸਰਕਾਰਾਂ ਭੁੱਲੀਆਂ ਬੈਠੀਆਂ ਜੀ।
ਜੀ।
ਅੱਜ ਮੈਂ ਗੱਲ ਕਰਨ ਜਾ ਰਿਹਾ ਕਾਂਸ਼ੀ ਰਾਮ, ਪੰਡਤ ਕਾਂਸ਼ੀ ਰਾਮ ਜਿਹੜੇ ਗਦਰ ਪਾਰਟੀ ਦੇ, ਗਦਰੀ ਪਾਰਟੀ ਦੇ ਫਾਊਂਡੇਟਰ ਕਮ ਕੈਸ਼ੀਅਰ ਹੁੰਦੇ ਸੀਗੇ।
ਜੀ, ਜੀ ਜੀ ਜੀ।
ਮੜੌਲੀ ਕਲਾਂ ਪਿੰਡ ਸਾਡੇ ਪਰਿਵਾਰ ਦੇ ਵਿੱਚੋਂ ਨੇੜੇ ਮੋਰਿੰਡਾ, ਜ਼ਿਲ੍ਹਾ ਰੋਪੜ ਅੱਜ 27 ਮਾਰਚ ਨੂੰ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਗਿਆ ਸੀ।
ਜੀ, ਜੀ। ਜੀ।
27 ਮਾਰਚ 1915 ਨੂੰ ਜੀ।
ਜੀ ਜੀ।
ਉਸ ਤੋਂ ਜਿਹੜਾ ਮਤਲਬ ਫਾਂਸੀ ਲਟਕਾਉਣ ਤੋਂ ਬਾਅਦ ਜਾਂ ਉਹਨਾਂ ਦੀ ਕੁਰਬਾਨੀ ਤੋਂ ਬਾਅਦ ਅਗਰ ਮੈਂ ਤੁਹਾਨੂੰ ਦੱਸਾਂ ਵੀ ਉਹਨਾਂ ਦੇ ਪਰਿਵਾਰਾਂ ਦਾ ਸਰਕਾਰਾਂ ਨੇ ਕਿੰਨਾ ਕੁ ਖਿਆਲ ਰੱਖਿਆ। ਮੇਰੇ ਪਿੰਡ ਦੇ ਮੇਰੇ ਪੜੋਸੀ ਸਾਡੇ ਪਰਿਵਾਰਾਂ ਚੋਂ ਹੈ ਜੀ।
ਜੀ।
ਉਹਨਾਂ ਦੇ ਹੀ ਬੱਚੇ ਸਰਕਾਰੀ ਸਕੂਲ ਦੇ ਵਿੱਚ ਫੀਸਾਂ ਦੇ ਕੇ ਪੜ੍ਹੇ ਹੈ ਜੀ।
ਜੀ।
ਸ਼ਰਮ ਆਉਣੀ ਚਾਹੀਦੀ ਹੈ ਜੀ ਸਰਕਾਰਾਂ ਨੂੰ। ਹਾਲਾਂਕਿ ਪਿੰਡ ਦੀ ਪੰਚਾਇਤ ਪੂਰੇ ਸਹਿਯੋਗ ਚ ਹੈ, ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ। ਅੱਜ ਪੂਰੀ ਪਿੰਡ ਦੀ ਪੰਚਾਇਤ ਪੂਰਾ ਮਾਣ ਸਨਮਾਨ ਦੇ ਨਾਲ ਉੱਥੇ ਫੁੱਲ ਮਾਲਾ ਭੇਟ ਕਰੂਗੀ, ਜੋ ਵੀ ਸ਼ਹੀਦਾਂ ਨੂੰ ਨਮਨ ਕਰਨਾ ਹੁੰਦਾ ਉਹਨਾਂ ਦਾ ਪਰਿਵਾਰ ਕਰੂਗਾ। ਲੇਕਿਨ ਸਰਕਾਰਾਂ ਕਿਆ ਕਰ ਰਹੀਆਂ ਜੀ?
ਜੀ, ਬੜੀ ਸ਼ਰਮ ਵਾਲੀ ਗੱਲ ਹੈ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਬੱਚੇ ਯਾਨੀ ਕਿ ਫੀਸਾਂ ਭਰ ਰਹੇ ਨੇ। ਬਹੁਤ ਲਾਹਨਤ ਹੈ ਸਰਕਾਰ ਨੂੰ ਜਿਨ੍ਹਾਂ ਨੇ ਅਜੇ ਸ਼ਹੀਦੀਆਂ ਦਿੱਤੀਆਂ ਤੇ ਉਹਨਾਂ ਦੇ ਬੱਚਿਆਂ ਕੋਲ ਪੈਸੇ ਨਾ ਵੀ, ਹੁਣ ਪਤਾ ਨਹੀਂ ਕਿਵੇਂ ਪੜ੍ਹ ਰਹੇ ਵਿਚਾਰੇ।
ਇੱਕ ਤੁਹਾਨੂੰ ਹੋਰ ਦੇ ਗੇਮ ਦੱਸ ਦਿੰਦਾ ਜੀ, ਹਾਲਾਂਕਿ ਮੁੱਦਾ ਹੋਰ ਹੈ, ਇੱਕ ਛੋਟੀ ਜਿਹੀ ਹੋਰ ਗੇਮ ਦੱਸ ਦਿੰਦਾ ਜੀ ਸਰਕਾਰਾਂ ਦੀ।
ਜੀ।
ਸਰਕਾਰੀ ਸਕੂਲ ਹੈ ਜੀ ਸਾਡੇ ਪਿੰਡ ਦਾ।
ਜੀ।
ਉਹ 1984 ਦੇ ਵਿੱਚ ਬੁੱਤ ਲੱਗਿਆ ਸੀਗਾ ਸਾਡੇ ਪਿੰਡ ਦੇ ਉੱਤੇ, ਅੱਜ ਵੀ ਲੱਗਿਆ ਹੋਇਆ ਜੀ ਰੋਡ ਤੇ।
ਜੀ।
ਬਿਲਕੁਲ ਸਰਕਾਰੀ ਸਕੂਲ ਦੇ ਅੱਗੇ ਜੀ। ਉਹ ਸਕੂਲ ਦਾ ਨਾਮ ਵੀ ਸ਼ਹੀਦ ਕਾਂਸ਼ੀ ਰਾਮ ਸਰਕਾਰੀ ਹਾਈ ਸਕੂਲ ਮੜੌਲੀ ਕਲਾਂ ਰੱਖਿਆ ਹੋਇਆ ਜੀ।
ਜੀ।
ਲੇਕਿਨ ਸਭ ਤੋਂ ਵੱਡਾ ਧੋਖਾ ਕਿੱਥੇ ਹੈ ਜੀ?
ਜੀ।
ਉਹ ਸਿਰਫ ਲਿਖਿਆ ਹੋਇਆ ਜੀ ਬੋਰਡ ਤੇ, ਲੇਕਿਨ ਕਾਗਜ਼ਾਂ ਦੇ ਵਿੱਚ ਸ਼ਹੀਦ ਕਾਂਸ਼ੀ ਰਾਮ ਦਾ ਨਾਮ ਨਹੀਂ ਜੀ ਹੈ।
ਜੀ।
ਹੁਣ ਉਹ ਪਰਿਵਾਰ ਚਾਹੁੰਦਾ ਹੈ ਵੀ ਸ਼ਹੀਦ ਕਾਂਸ਼ੀ ਰਾਮ ਦਾ ਨਾਮ ਸਕੂਲ ਦੇ, ਜਿਹੜਾ ਸਕੂਲ ਦਾ ਨਾਮ ਹੈ ਸ਼ਹੀਦ ਕਾਂਸ਼ੀ ਰਾਮ ਦੇ ਨਾਮ ਤੇ ਰਜਿਸਟਰਡ ਹੋਣਾ ਚਾਹੀਦਾ, ਜੋ ਬਣਦਾ ਹੈ।
ਸਹੀ ਗੱਲ।
ਜੋ ਬਣਦਾ, ਏਡੀ ਵੱਡੀ ਕੁਰਬਾਨੀ, ਕਿਉਂਕਿ ਲੱਖਾਂ ਦਾ ਪ੍ਰੋਜੈਕਟ ਉਹ ਲੱਕੜ ਦਾ ਕਰਦੇ ਸੀ, ਸੌਰੀ ਮੈਂ ਭੁੱਲ ਗਿਆ, ਕੈਨੇਡਾ 'ਚ ਪਤਾ ਨਹੀਂ ਅਮਰੀਕਾ ਦੇ ਵਿੱਚ ਜੀ।
ਜੀ।
ਉਸ ਟਾਈਮ ਛੱਡ ਕੇ ਆਏ ਸੀ ਦੇਸ਼ ਬਚਾਉਣ ਵਾਸਤੇ, ਸਾਨੂੰ ਆਜ਼ਾਦ ਕਰਾਉਣ ਵਾਸਤੇ। ਹਾਲਾਂਕਿ ਪਤਾ ਨਹੀਂ ਕਿਹੜੇ ਕਿਹੜੇ ਤਸੀਹਿਆਂ ਦੇ ਨਾਲ ਉਹਨਾਂ ਨੂੰ ਫਾਂਸੀ ਦਿੱਤੀ ਹੋਣੀ ਹੈ ਜਾਂ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਹੋਣਾ, ਉਸ ਤੋਂ ਪਹਿਲਾਂ ਕਿਆ ਤਸੀਹੇ ਦਿੱਤੇ ਹੋਣੇ ਰੱਬ ਜਾਣਦਾ ਹੈ ਜੀ।
ਜੀ।
ਲੇਕਿਨ ਅੱਜ ਅਸੀਂ ਕਿਆ ਕਰ ਰਹੇ ਹਾਂ, ਸਰਕਾਰਾਂ ਕਿਆ ਕਰ ਰਹੀਆਂ ਜੀ? ਉਹਨਾਂ ਦੇ ਪਰਿਵਾਰ ਨੂੰ ਅੱਜ ਵੀ ਪਰਿਵਾਰ ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਵਿਚਾਰਾ ਸਰਕਾਰਾਂ ਦੇ ਅੱਗੇ ਗੁਹਾਰ ਲਾਉਂਦਾ, ਸਰਕਾਰਾਂ ਦੇ ਅੱਗੇ ਬੇਨਤੀ ਕਰਦਾ ਵੀ ਸਾਡੇ ਦਾਦਾ ਜੀ ਨੂੰ, ਸਾਡੇ ਚਾਚਾ ਜੀ ਨੂੰ, ਸਾਡੇ ਤਾਇਆ ਜੀ ਨੂੰ ਬਣਦਾ ਸਨਮਾਨ ਦਿੱਤਾ ਜਾਵੇ, ਜੋ ਨਹੀਂ ਸਰਕਾਰਾਂ ਵੱਲੋਂ ਦਿੱਤਾ ਜਾ ਰਿਹਾ ਜੀ। ਹਾਂ, ਫਿਰ ਮੈਂ ਕਹੂੰਗਾ ਪਿੰਡ ਦੀ ਪੰਚਾਇਤ ਹਮੇਸ਼ਾ ਅੱਗੇ ਰਹਿੰਦੀ ਹੈ, ਲੇਕਿਨ ਸਰਕਾਰਾਂ ਨਹੀਂ ਜੀ ਰਹਿੰਦੀਆਂ।
ਸ਼ਰਮ, ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ ਕਿ ਜਿਹੜਾ ਤੁਸੀਂ ਦੱਸ ਰਹੇ ਹੋ ਕਾਂਸ਼ੀ ਰਾਮ ਜੀ ਬਾਰੇ, ਤੁਹਾਡੇ ਬੁੱਤ ਲੱਗਿਆ ਹੋਣਾ ਤੇ ਅੱਜ ਸਰਕਾਰ ਦਾ ਕੋਈ ਨੁਮਾਇੰਦਾ ਆਏਗਾ, ਆਏਗਾ, ਜ਼ਰੂਰੀ ਆਏਗਾ ਜੇ ਪੰਚਾਇਤਾਂ ਕਰ ਰਹੀਆਂ, ਪਰ ਉਹ ਪਤਾ ਕੀ ਕਰਨਗੇ? ਦੋ ਇੱਕ ਵਰਮਾਲਾ ਪਾ ਲੈਣਗੇ, ਠੀਕ ਹੈ, ਦੋ ਪੀਸ ਮਠਿਆਈ ਦੇ, ਦੋ ਕੱਪ ਚਾਹ ਦੇ, ਦੋ ਚੇਲੇ ਆਣਗੇ, ਉਹ ਪੀ ਕੇ ਚਲੇ ਜਾਣਗੇ, ਕੇਲੇ ਉੱਥੇ ਰੱਖ ਜਾਣਗੇ ਜਾਂ ਦੋ ਫਰੂਟ ਰੱਖ ਜਾਣਗੇ। ਉਸ ਤੋਂ ਬਾਅਦ ਸ਼ਾਮ ਨੂੰ 4 ਤੋਂ ਬਾਅਦ ਕੋਈ ਉਹਨਾਂ ਨੂੰ ਯਾਦ ਨਹੀਂ ਕਰੇਗਾ, ਉੱਥੇ ਹੀ ਉਸੇ ਬੁੱਤ ਦਾ ਅਪਮਾਨ ਕਰਨਗੇ ਆ ਕੇ ਜਾਨਵਰ।
ਹਾਂ ਬਿਲਕੁਲ, ਸੋਢੀ ਸਾਹਿਬ, ਉਹੀ ਤਾਂ ਕਹਿਣਾ ਹੈ ਜੀ। ਸਰਕਾਰਾਂ ਕਿਆ ਕਰਦੀਆਂ ਜੀ, ਫਾਰਮੈਲਿਟੀ ਕਰ ਦਿੰਦੀਆਂ। ਹੁਣ ਮੈਨੂੰ ਨਹੀਂ ਜੀ ਲੱਗਦਾ ਤੁਸੀਂ ਕਹਿ ਰਹੇ ਹੋ ਵੀ ਉੱਥੇ ਕੋਈ ਏਦਾਂ ਦਾ ਆਊਗਾ, ਕਿਉਂਕਿ ਕੱਲ ਸਾਡੀ ਸਰਪੰਚ ਸਾਹਿਬ ਦੇ ਨਾਲ ਗੱਲ ਹੋਈ ਹੈ, ਮੇਰੀ ਮੀਟਿੰਗ ਹੋਈ ਹੈ ਉਹਨਾਂ ਦੇ ਨਾਲ, ਕਿਉਂਕਿ ਫਰੀਡਮ ਫਾਈਟਰ ਸਾਡੇ ਪਰਿਵਾਰ ਦੇ ਵਿੱਚੋਂ, ਉਹਨਾਂ ਦੇ ਪਰਿਵਾਰਾਂ ਨੂੰ ਦਬਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ। ਕਿਆ ਗੱਲ ਉਹ ਉਹਨਾਂ ਦੀ ਕੁਰਬਾਨੀ ਮਤਲਬ ਕਿਸੇ ਚੀਜ਼ ਦੀ ਨਹੀਂ? ਜਾਂ ਹੋਰ ਕਿੰਨੇ ਫਰੀਡਮ ਫਾਈਟਰ ਆ ਜਿਨ੍ਹਾਂ ਦੇ ਪਰਿਵਾਰ ਕਿਤੇ ਨਾ ਕਿਤੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਦਿਹਾੜੀਆਂ ਕਰ ਰਹੇ ਆ, ਵਿਚਾਰੇ ਲੇਬਰਾਂ ਕਰ ਰਹੇ ਆ ਜੀ, ਉਹਨਾਂ ਨੂੰ ਸਰਕਾਰਾਂ ਕਿਉਂ ਨਹੀਂ ਜੀ ਪੁੱਛਦੀਆਂ? ਕਿਆ ਯੋਗਦਾਨ ਜਿਹੜਾ ਹੁੰਦਾ ਫੌਜੀ ਸਾਹਿਬ ਦਾ ਹੁੰਦਾ, ਆਰਮੀ ਡਿਪਾਰਟਮੈਂਟ ਦਾ ਹੁੰਦਾ, ਫਰੀਡਮ ਫਾਈਟਰਾਂ ਦਾ ਹੁੰਦਾ, ਕਿਆ ਯੋਗਦਾਨ ਰਹਿ ਜਾਂਦਾ ਜੀ ਫਿਰ?
ਸ਼ਰਮਾ ਜੀ, ਮੈਂ ਤੁਹਾਨੂੰ ਦੱਸਦਾ, ਹੁਣ ਤੁਸੀਂ ਕਾਂਸ਼ੀ ਰਾਮ ਤਾਂ ਗੱਲ ਮੈਨੂੰ ਦੱਸਤੀ, ਆਪਣੇ ਦਰਸ਼ਕਾਂ ਨੂੰ ਪਤਾ ਲੱਗ ਗਿਆ, ਪਰ ਇਹ ਵੀ ਹੋ ਸਕਦਾ ਹੈ ਕਿ ਕਾਂਸ਼ੀ ਰਾਮ ਜੀ ਬਾਰੇ ਜਾਂ ਹੋਰ ਫਰੀਡਮ ਫਾਈਟਰ ਕਈ ਅਜਿਹੇ ਨੇ ਜਿਨ੍ਹਾਂ ਬਾਰੇ ਸਰਕਾਰਾਂ ਨੂੰ ਪਤਾ ਹੀ ਨਹੀਂ ਹੈ, ਜਾਂ ਸਰਕਾਰਾਂ ਜਾਣ ਕੇ ਉਹਨਾਂ ਬਾਰੇ ਕੋਈ ਚਾਨਣਾ ਪਾਉਂਦੀਆਂ ਨਹੀਂ, ਕਿਉਂਕਿ ਸਰਕਾਰਾਂ ਦੇ ਭੇਦ ਖੁੱਲ੍ਹਦੇ ਨੇ ਬਹੁਤ ਵੱਡੇ ਵੱਡੇ।
ਬਹੁਤ ਵਧੀਆ, ਬਹੁਤ ਵਧੀਆ ਸਵਾਲ ਹੈ ਜਿਹੜਾ ਤੁਸੀਂ ਕੀਤਾ ਜੀ, ਕਿਉਂਕਿ ਕੱਲ ਹੀ ਮੇਰੀ ਸਰਪੰਚ ਸਾਹਿਬ ਦੇ ਨਾਲ ਗੱਲ ਹੋਈ ਹੈ ਜੀ।
ਜੀ।
ਅਸੀਂ ਕਿਹਾ ਵੀ ਸਰਪੰਚ ਸਾਹਿਬ, ਜਿਹੜੀ ਪੰਚਾਇਤ ਉਹ ਵੀ ਤਾਂ ਸਰਕਾਰ ਤੇ ਚੱਲਦੀ ਹੈ ਜੀ।
ਹਾਂ।
ਸਰਪੰਚ ਸਾਹਿਬ ਨੇ ਬਹੁਤ ਵਧੀਆ ਜਵਾਬ ਦਿੱਤਾ ਹੈ ਜੀ।
ਜੀ।
ਉਹ ਕਹਿ ਰਹੇ ਆ ਵੀ ਜਿਹੜੇ ਰਾਜਨੀਤਿਕ ਲੋਕ ਆ, ਇਹ ਨਹੀਂ ਚਾਹੁੰਦੇ ਵੀ ਫਰੀਡਮ ਫਾਈਟਰਾਂ ਦੇ ਪਰਿਵਾਰ ਅੱਗੇ ਆਉਣ।
ਜੀ।
ਕਿਉਂਕਿ ਫਰੀਡਮ ਫਾਈਟਰਾਂ ਦੇ ਪਰਿਵਾਰ ਅੱਗੇ ਆਉਣਗੇ, ਰਾਜਨੀਤੀ ਦੂਜੇ ਪਾਸੇ ਨੂੰ ਜਾਊਗੀ। ਜਿਹੜੇ ਆਮ ਲੋਕ, ਝੂਠੇ ਲੋਕ, ਅੱਜ ਕਹਿਣਾ ਨਹੀਂ ਚਾਹੁੰਦਾ ਮੈਂ, ਚਿੱਟੀਆਂ ਪੱਗਾਂ ਬੰਨ੍ਹ ਕੇ ਪਾ ਕੇ, ਪੈਂਟ ਸ਼ਰਟਾਂ ਬੂਟ ਪਾ ਕੇ ਕਿਤੇ ਨਾ ਕਿਤੇ ਸਰਕਾਰੀ ਗੱਡੀਆਂ ਦੇ ਵਿੱਚ ਬੈਠ ਕੇ, ਉਹਨਾਂ ਦੀ ਐਸ਼ੋਆਰਾਮ ਫੇਰ ਬੰਦ ਹੋ ਜਾਊਗੀ। ਕਿਉਂ? ਜਿਹੜੇ ਫਰੀਡਮ ਫਾਈਟਰ ਦੇ ਪਰਿਵਾਰ ਆ, ਆਖਰ ਖੂਨ ਉਹੀ ਹੈ ਜੀ। ਜੇ ਉਹ ਸੀਟ ਤੇ ਬੈਠ ਵੀ ਜਾਣਗੇ, ਰਾਜਨੀਤੀ ਚ ਆ ਵੀ ਜਾਣਗੇ ਜਾਂ ਕੁਛ ਨਾ ਕੁਛ ਦੇਸ਼ ਵਾਸਤੇ ਕਰ ਜਾਣਗੇ, ਉਹ ਖੂਨ ਖੌਲਦਾ ਹੁੰਦਾ ਜੀ। ਕੱਲ ਵੀ ਉਹਨਾਂ ਦਾ ਜਿਹੜਾ ਪੋਤਾ ਸੀਗਾ, ਉਹਨਾਂ ਦੀ ਅੱਖਾਂ ਭਰ ਆਈਆਂ, ਕਹਿੰਦਾ ਮੈਨੂੰ ਅੱਜ ਵੀ ਦਾਦਾ ਜੀ ਦਾ ਬੁੱਤ ਦੇਖ ਕੇ ਮੇਰਾ ਖੂਨ ਖੌਲਦਾ। ਲੇਕਿਨ ਸਰਕਾਰਾਂ ਕਿਆ ਕਰਦੀਆਂ ਜੀ?
ਜੀ, ਗੱਲ ਹੋਈ ਹੈ ਨਾ ਫਿਰ ਦੇਖੋ, ਜਿਹੜੇ ਅਜਿਹੇ ਬੱਚੇ ਹੈ, ਜਿਹੜੇ ਅਜਿਹੇ ਪਰਿਵਾਰ ਹੈ ਸ਼ਰਮਾ ਜੀ, ਉਹ ਪਿੱਛੇ ਹੋ ਜਾਂਦੇ ਆ ਵਿਚਾਰੇ। ਜਾਂ ਦੇਖੋ, ਮੈਂ ਮੰਨਦਾ ਭਾਰਤ ਬਹੁਤ ਵੱਡਾ ਦੇਸ਼ ਹੈ, ਸਾਡੇ ਭਾਰਤ ਦੇ ਲਈ ਬਹੁਤ ਕੁਰਬਾਨੀਆਂ ਹੋਈਆਂ ਨੇ, ਪਰ ਜੋ ਹਾਲਾਤ ਸਾਡੇ ਅੱਜ ਬਣੇ ਪਏ ਨੇ, ਸਾਡੇ ਨੌਜਵਾਨ ਨਸ਼ਿਆਂ ਵਿੱਚ ਜਾ ਰਹੇ ਨੇ, ਕਿਉਂ ਸਾਡੀਆਂ ਕੁਰਬਾਨੀਆਂ ਭੁੱਲ ਰਹੇ ਨੇ, ਉਹਨਾਂ ਦੇ ਬਾਰੇ ਦੱਸਿਆ ਨਹੀਂ ਜਾ ਰਿਹਾ, ਉਜਾਗਰ ਨਹੀਂ ਕੀਤਾ ਜਾ ਰਿਹਾ। ਜਿਵੇਂ ਤੁਸੀਂ ਬੜੀ ਵਧੀਆ ਇਹ ਗੱਲਬਾਤ ਕੀਤੀ ਹੈ ਕਾਂਸ਼ੀ ਰਾਮ ਜੀ ਬਾਰੇ। ਹਾਂ ਸ਼ਰਮਾ ਜੀ, ਮੇਰੀ ਬੇਨਤੀ ਹੈ ਕਿ ਮੈਂ ਸ਼ਾਮ ਦੇ ਲਾਈਵ ਪ੍ਰੋਗਰਾਮ ਦੇ ਤੁਹਾਡੇ ਨਾਲ ਘੱਟੋ ਘੱਟ ਅੱਧਾ ਪੌਣਾ ਘੰਟਾ ਇਸ ਪੂਰੀ ਟੌਪਿਕ ਤੇ ਗੱਲ ਕਰਨਾ ਚਾਹੁੰਦਾ, ਕਿਉਂਕਿ ਮੈਂ ਉਜਾਗਰ ਕਰਨਾ ਚਾਹੁੰਦਾ ਅਜਿਹੇ ਵਿਅਕਤੀਆਂ ਨੂੰ ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਕਰਕੇ ਅਸੀਂ ਅੱਜ ਬੋਲ ਰਹੇ ਹਾਂ।
ਹਾਂ ਬਿਲਕੁਲ, ਮੈਂ ਕੋਸ਼ਿਸ਼ ਕਰੂੰਗਾ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂ ਕੋਈ ਸੰਪਰਕ 'ਚ ਹੋਇਆ, ਮੈਂ ਜ਼ਰੂਰ ਲਾਈਵ ਤੇ ਲਵਾਂਗਾ ਜੀ ਉਹਨਾਂ ਨੂੰ।
ਜੀ, ਕੋਸ਼ਿਸ਼ ਪੂਰੀ ਕਰਿਓ।
ਕਿਉਂਕਿ
ਮੈਂ ਸਰਕਾਰ, ਦੇਖੋ, ਮੈਂ ਸਰਕਾਰ ਦੇ ਖਿਲਾਫ ਨਹੀਂ, ਪਰ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਤੇ ਮੈਂ ਅਕਸਰ ਹੀ ਭੰਡਿਆ ਜਾਂਦਾ, ਕਿਉਂਕਿ ਸਾਡੇ ਚੈਨਲ ਨਾਮ ਨਿਡਰ ਨਿਰਪੱਖ ਹੈ, ਯਾਨੀ ਸੱਚ ਬੋਲਣਾ। ਮੈਂ ਸੱਚ ਬੋਲਣ ਦਾ ਆਦੀ ਹਾਂ ਜੀ, ਮੇਰੇ ਬਹੁਤ ਨੁਕਸਾਨ ਹੁੰਦਾ ਹੈ, ਪਰ ਮੈਂ ਪਿੱਛੇ ਨਹੀਂ ਹਟਦਾ।
ਹਾਂ ਬਿਲਕੁਲ, ਦੇਖੋ ਪਰਿਵਾਰ ਦੇ ਵੱਲੋਂ ਕੁਝ ਅਜਿਹੀ ਮੰਗ ਨਹੀਂ ਕੀਤੀ ਜਾ ਰਹੀ ਕੋਈ ਐਦਾਂ ਦੀ ਮੰਗ ਹੋਵੇ ਜਿਹੜੀ ਸਰਕਾਰ ਨਹੀਂ ਪੂਰੀ ਕਰ ਸਕਦੀ।
ਜੀ।
ਉਹਨਾਂ ਦੀ ਕਿਆ ਮੰਗ ਆ ਵੀ ਜਿਹੜਾ ਸਾਡਾ ਪਰਿਵਾਰ ਚੋਂ ਬੰਦਾ ਸ਼ਹੀਦ ਹੋਇਆ ਹੈ, ਉਹਨਾਂ ਨੂੰ ਅੱਗੇ ਰੱਖਿਆ ਜਾਵੇ, ਉਹਨਾਂ ਦੇ ਨਾਮ ਤੇ ਕੁਝ ਕੀਤਾ ਜਾਵੇ, ਤਾਂ ਜੋ ਜਾਗਰੂਕ ਹੋ ਸਕਣ ਬੱਚੇ ਸਾਡੇ। ਅੱਜ ਦੀ ਜਨਰੇਸ਼ਨ ਜਾਗਰੂਕ ਹੋ ਹੋਵੇ ਜੀ। ਲੇਕਿਨ ਸਰਕਾਰਾਂ ਕਿਆ ਕਰਦੀਆਂ ਜੀ? ਸਰਕਾਰਾਂ ਤਾਂ 10ਵੀਂ ਦੀ ਪੰਜਾਬੀ ਦੀ ਕਿਤਾਬ ਦੇ ਵਿੱਚੋਂ ਸ਼ਹੀਦ ਭਗਤ ਸਿੰਘ ਦਾ ਲੇਖ ਉਡਾ ਦਿੰਦੀ ਹੈ ਜੀ।
ਸ਼ਰਮਾ ਜੀ, ਮਾਫੀ ਚਾਹੁੰਦਾ ਵੇ, ਪਰਿਵਾਰ ਦੀ ਗਲਤੀ ਹੈ, ਪਰਿਵਾਰ ਨੂੰ ਮੰਗ ਕਰਨੀ ਚਾਹੀਦੀ ਹੈ। ਪਰਿਵਾਰ ਕਿਉਂ ਬੱਚਿਆਂ ਦੀ ਫੀਸਾਂ ਭਰ ਰਿਹਾ ਹੈ? ਪਰਿਵਾਰ ਧਰਨਾ ਲਾਏ ਸਕੂਲ ਦੇ ਬਾਹਰ, ਪ੍ਰਿੰਸੀਪਲ ਦੇ ਬਾਹਰ ਧਰਨਾ ਲਾਏ।
ਨਹੀਂ ਸੋਢੀ ਸਾਹਿਬ, ਉਹ ਉਸ ਮੈਟਰ ਤੇ ਨਹੀਂ ਮੈਂ ਗੱਲ ਕਰਦਾ। ਕਹਿਣ ਦਾ ਮੇਰਾ ਮਤਲਬ ਇਹ ਹੈ, ਉਹ ਤਾਂ ਸਰਕਾਰਾਂ ਨੂੰ ਆਪਣੇ ਆਪ ਚਾਹੀਦਾ ਜੀ, ਉਹ ਕਹਿਣ ਦੀ ਜ਼ਰੂਰਤ
ਪਰ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ, ਤੁਸੀਂ ਇਹ ਗੱਲ ਵਧੀਆ ਕਹਿੰਦੇ ਹੋ, ਸ਼ਹੀਦ ਭਗਤ ਸਿੰਘ ਦਾ 10ਵੀਂ ਚੋਂ ਲੇਖ ਉਡਾ ਦਿੱਤਾ ਗਿਆ। ਹੁਣ ਤੁਸੀਂ ਦੱਸੋ, ਸ਼ਹੀਦ ਭਗਤ ਸਿੰਘ ਨੂੰ ਹਿੰਦੁਸਤਾਨ ਦਾ ਬੱਚਾ ਬੱਚਾ ਉਹਨੂੰ ਸਲਾਮ ਠੋਕਦਾ ਅੱਜ ਵੀ, ਤਾਂ ਫਿਰ ਕਾਂਸ਼ੀ ਰਾਮ ਜੀ ਨੂੰ ਕੌਣ ਜਾਣਦਾ ਹੈ? ਕੌਣ ਪੁੱਛੇਗਾ ਸਾਡੇ ਅਜਿਹੇ ਭਰਾ ਜਿਹੜੇ ਸ਼ਹੀਦ ਹੋ ਗਏ ਵਿਚਾਰੇ?
ਹਾਂ ਬਿਲਕੁਲ, ਉਹੀ ਤਾਂ ਸੋਢੀ ਸਾਹਿਬ ਕਹਿੰਦੇ ਆ, ਇਹ ਕਹਿ ਰਿਹਾ ਮੈਂ ਵੀ ਜਿਹੜਾ ਸਾਡਾ ਸਿਸਟਮ ਆ, ਐਜੂਕੇਸ਼ਨ ਦਾ ਸਿਸਟਮ ਹੈ, ਉਹਦੇ ਵਿੱਚ ਪ੍ਰਾਈਵੇਟ ਸਕੂਲ ਹੋਵੇ, ਸਰਕਾਰੀ ਸਕੂਲ ਹੋਵੇ, ਇਹਨਾਂ ਲੋਕਾਂ ਦੇ ਲੈਸਨ ਲੇਖ ਹੋਣੇ ਚਾਹੀਦੇ ਆ ਜੀ, ਇਹਨਾਂ ਦੀਆਂ ਜੀਵਨੀਆਂ ਦਾ ਪਤਾ ਹੋਣਾ ਚਾਹੀਦਾ। ਲੇਕਿਨ ਅੰਗਰੇਜ਼ੀ ਸਕੂਲਾਂ ਵਾਲੇ ਕਿਆ ਕਰਨਗੇ ਜੀ? ਪ੍ਰਾਈਵੇਟ ਸਕੂਲਾਂ ਵਾਲੇ ਉਹ ਲੇਖ ਦੇ ਦੇਣਗੇ ਜੀ, ਉਹ ਭਗਤ ਸਿੰਘ ਬਾਰੇ ਦੱਸ ਦੇਣਗੇ। ਉਹ ਤਾਂ ਚੱਲ ਰਹੇ ਆ ਅੰਗਰੇਜ਼ਾਂ ਦੇ ਰਸਤਿਆਂ ਤੇ। ਅੱਜ ਸਾਡਾ ਬੱਚਾ ਪੰਜਾਬੀ 'ਚ ਗੱਲ ਨਹੀਂ ਜੀ ਕਰਦਾ, ਅੱਜ ਸਾਡਾ ਬੱਚਾ ਹਿੰਦੀ ਅੰਗਰੇਜ਼ੀ 'ਚ ਗੱਲ ਕਰਦਾ। ਲੈਂਗੁਏਜ ਕੋਈ ਗਲਤ ਨਹੀਂ ਹੁੰਦੀ, ਲੇਕਿਨ ਮਾਂ ਬੋਲੀ ਨੂੰ ਨਾ ਛੱਡੋ।
ਸ਼ਰਮਾ ਜੀ, ਮੈਂ ਨਾ ਰੋਣਾ ਆ ਜਾਂਦਾ ਹੈ। ਦੇਖੋ, ਪਹਿਲਾਂ ਤਾਂ ਪਟਿਆਲੇ ਵਿੱਚ ਹੋਇਆ ਫੌਜ ਦੇ ਅਫਸਰ ਨਾਲ, ਠੀਕ ਹੈ, ਉਹਦੀ ਪਤਨੀ ਥੋੜਾ ਜਿਹਾ ਦਲੇਰ ਸੀ, ਅੱਗੇ ਲੈ ਗਈ। ਅੱਜ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਹੈ ਉਹਦੀ, ਦੇਖਦੇ ਹਾਂ ਜੀ ਭਗਵੰਤ ਮਾਨ ਸਾਹਿਬ ਕੀ ਚੰਨ ਚੜਾਉਣਗੇ। ਤੇ ਆ ਦੂਜਾ ਸੋਨੂ ਸਿੰਘ ਫੌਜੀ ਪਰਿਵਾਰ ਆ ਗਿਆ, ਉਹ ਵਿਚਾਰਾ ਰੋ ਰਿਹਾ ਇੱਕ ਤਰ੍ਹਾਂ, ਉਹ ਪ੍ਰਸ਼ਾਸਨ ਅੱਗੇ ਰੋ ਰਿਹਾ, ਕਹਿੰਦਾ ਵੀ ਉਹਨੇ ਬੜਾ, ਸ਼ਰਮਾ ਜੀ ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਕਹਿੰਦੇ ਹੋਏ। ਕੀ ਕਹਿ ਰਿਹਾ? ਕਹਿੰਦਾ ਜੀ ਮੈਨੂੰ ਛੁੱਟੀ ਵੀ ਔਖੀ ਮਿਲਦੀ ਹੈ ਘਰ ਆਉਣ ਲਈ, ਤੇ ਮੇਰਾ ਭਰਾ ਹੀ ਹੈ, ਕਹਿੰਦਾ ਮੈਂ ਛੁੱਟੀ ਦੇਸ਼ ਦੀ ਸੇਵਾ ਕਰਾਂ ਕਿ ਉਰੇ ਕਹਿੰਦਾ ਪੁਲਿਸ ਵਾਲੇ ਨਹੀਂ, ਉਰੇ ਐਸਡੀਐਮ ਦਫ਼ਤਰ ਗੇੜੇ ਮਾਰਾਂ। ਕਹਿੰਦਾ ਹਰ ਵਾਰ ਐਸਡੀਐਮ ਸਾਹਿਬ ਕਹਿੰਦੇ ਆ, ਫੌਜੀ ਸਾਹਿਬ ਆਪਕਾ ਕੰਮ ਹੋ ਜਾਏਗਾ, ਆਪਕਾ ਕੰਮ ਹੋ ਜਾਏਗਾ, ਆਪਕਾ। ਕਹਿੰਦਾ ਮੇਰੀ ਫਾਈਲ ਤੇ ਇੱਕ ਸਾਈਨ ਨਹੀਂ ਹੋ ਰਹੇ।
ਹਾਂ ਸੋਢੀ ਸਾਹਿਬ ਦੇਖੋ, ਮੈਂ ਉਹੀ ਤਾਂ ਗੱਲ ਕਰਕੇ ਹਟਿਆ ਵੀ ਉਹ ਭਰਾ ਦੀ ਗੁਹਾਰ ਕੇ ਆ ਜੀ, ਭਰਾ ਉਹ ਮੰਗ ਕੇ ਆ ਰਿਹਾ ਜੀ ਫੌਜੀ। ਦੇਖੋ ਦੋਨੋਂ ਭਰਾ ਹੈ ਜੀ। ਹਾਲਾਂਕਿ ਸਰਕਾਰੀ ਕੰਮ ਦੇ ਵਿੱਚ ਉਹਨਾਂ ਦਾ ਕੰਮ ਕਾਗਜ਼ੀ ਕਾਰਵਾਈ ਸਰਕਾਰਾਂ ਵੱਲੋਂ ਕਰਾਉਣੀ ਚਾਹੀਦੀ, ਉਹਨਾਂ ਦੇ ਘਰ ਤੇ ਹੋਣੀ ਚਾਹੀਦੀ ਜੀ ਜਾ ਕੇ ਕਿਉਂ ਉਹ ਤਾਂ ਦੋਨੋਂ ਭਰਾ ਦੇਸ਼ ਦੀ ਸੇਵਾ ਕਰ ਰਹੇ ਆ ਜੀ, ਪਿਤਾ ਜੀ ਹੈ ਨਹੀਂ ਉਹਨਾਂ ਦੇ।
ਜੀ।
ਦੇਖੋ ਪਰਿਵਾਰਾਂ ਦੀ ਇਹ ਗੱਲ ਕਰਦੇ ਆ, 26 ਜਨਵਰੀ ਤੇ ਗੱਲ ਕਰਦੇ ਆ, 15 ਅਗਸਤ ਤੇ ਗੱਲ ਕਰਦੇ ਆ, 2 ਅਕਤੂਬਰ ਤੇ ਗੱਲ ਕਰਦੇ ਆ, ਕਰੋੜਾਂ ਰੁਪਏ ਦਾ ਖਰਚਾ ਕਰਦੀਆਂ ਸਰਕਾਰਾਂ।
ਸ਼ਰਮਾ ਜੀ, ਉਹ ਸੋਨੂ ਸਿੰਘ ਦਾ ਇਹ ਕਹਿਣਾ ਹੈ, ਜਿਵੇਂ ਤੁਸੀਂ ਦੱਸਿਆ ਕਿ 2000 ਕਿੰਨੇ ਤੇ 14 ਦੇ ਵਿੱਚ ਉਹਨੇ ਜਗ੍ਹਾ ਦਿੱਤੀ, ਉਹਦੇ ਕੋਲ ਉਹ ਸਾਰਾ ਖਰੀਦਣ ਦਾ ਸਾਰਾ ਕੁਝ ਸਾਰੇ ਪਤਾ ਹੈ, ਸਬੂਤ ਹੈ। ਉਹ ਕਹਿੰਦਾ ਵੀ ਜਿਹੜੇ ਮੀਟਰ ਦੇ ਬਿੱਲ ਲਵਾਏ ਆ ਉਹਦਾ ਮੇਰੇ ਕੋਲ ਸਬੂਤ ਹੈ। ਕਹਿੰਦਾ ਮੈਂ ਸਾਰੇ ਸਬੂਤ ਦੇ ਚੁੱਕੇ ਹਾਂ। ਕਿਤੇ ਜਦ ਦਾ ਕਹਿੰਦਾ ਸਕੂਲ ਬਣੇ ਨੇ ਉਸ ਤੋਂ ਬਾਅਦ ਹੀ ਕਹਿੰਦਾ ਪ੍ਰੋਬਲਮ ਆਉਣੀ ਸ਼ੁਰੂ ਹੋਈ ਸਰਕਾਰਾਂ ਨੂੰ।
ਹਾਂ ਬਿਲਕੁਲ ਸੋਢੀ ਸਾਹਿਬ, ਉਹੀ ਤਾਂ ਜਿਹੜੀ ਗੱਲ ਕਰ ਰਿਹਾ ਜੀ, ਉਹ ਮੇਰੀ ਸੁਣਵਾਈ ਨਹੀਂ ਹੋ ਰਹੀ, ਉਲਟਾ ਪ੍ਰੈਸ਼ਰ ਪਾਇਆ ਜਾ ਰਿਹਾ ਜੀ।
ਜੀ
ਉਲਟਾ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਜਿਹੜੇ ਬੜੇ ਬੜੇ ਅਫਸਰ ਉਹ ਮੈਨੂੰ ਕਹਿ ਰਹੇ ਆ ਵੀ ਤੇਰੇ ਡਿਪਾਰਟਮੈਂਟ 'ਚ ਅਸੀਂ ਫੋਨ ਕਰਕੇ ਤੇਰੀ ਨੌਕਰੀ ਤੋਂ ਲਵਾ ਦਾਂਗੇ ਤੈਨੂੰ।
ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ, ਸਰਕਾਰ ਨੇ ਬਣਨ ਤੋਂ ਪਹਿਲਾਂ ਇਹ ਕਿਹਾ ਸੀ, ਅਸੀਂ ਜਦੋਂ ਫੌਜ ਦੀ ਨੌਕਰੀ ਘਟਾਈ ਗਈ ਸੀ ਮੋਦੀ ਸਰਕਾਰ ਵੱਲੋਂ, ਅਸੀਂ ਫੌਜੀਆਂ ਨਾਲ ਖੜਾਂਗੇ। ਅੱਜ ਕਿੱਥੇ ਹੈ ਭਗਵੰਤ ਮਾਨ ਸਾਹਿਬ? ਮੈਂ ਆਪਣੇ ਇਸ ਪ੍ਰੋਗਰਾਮ ਦੇ ਰਾਹੀਂ ਸਿੱਧਾ ਪੁੱਛਦਾ ਸਵਾਲ ਕਰਦਾ, ਭਗਵੰਤ ਸਾਹਿਬ, ਤੁਹਾਨੂੰ ਬਹੁਤ ਵੱਡਾ ਬਦਲਾਅ ਕਰਨ ਲਈ ਕਿਹਾ ਗਿਆ ਸੀ, ਤੁਸੀਂ ਤਾਂ punjab ਹੀ ਬਦਲਤਾ। ਇਹ ਰੰਗਲਾ ਨਹੀਂ ਕੰਗਲਾ punjab ਬਣਾ ਰਹੇ ਹੋ ਤੁਸੀਂ। ਅੱਜ ਫੌਜੀਆਂ ਨਾਲ ਹੋ ਰਿਹਾ, ਸਾਡੇ ਫਰੀਡਮ ਫਾਈਟਰ ਵਿਚਾਰੇ ਬੱਚੇ ਫੀਸਾਂ ਭਰ ਰਹੇ, ਜਿਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਦੇ ਬੂਥਾਂ ਤੇ ਜਾ ਕੇ ਤੁਸੀਂ ਇੱਕ ਵਰਮਾਲਾ ਪਾਉਣ ਦਿਓ, ਮੈਨੂੰ ਸ਼ਰਮ ਆਉਂਦੀ ਹੈ, ਮੈਂ ਅਜਿਹੇ punjab ਦਾ ਨੌਜਵਾਨ ਹਾਂ।
ਨਹੀਂ, ਬਦਲਾਅ ਆਇਆ ਜੀ, ਸੋਢੀ ਸਾਹਿਬ ਝੂਠ ਨਹੀਂ ਜੀ ਬੋਲਦੇ, ਬਦਲਾਅ ਆਇਆ। ਬਦਲਾਅ ਤਾਂ ਆਇਆ, ਜਿਹੜੇ ਬੰਦੇ ਅਨਮੈਰਿਟ ਸੀ ਉਹ ਮੈਰਿਟ ਹੋ ਗਈ ਉਹਨਾਂ ਦੀ ਜੀ।
ਸ਼ਰਮਾ ਜੀ, ਦੇਖੋ, ਮੈਂ ਮੰਨਦਾ ਕੁਝ ਬੰਦੇ ਆਏ ਮੈਰਿਟ, ਬਾਕੀ ਜਿਹੜੇ ਜਿਹੜੇ ਪ੍ਰਵਾਸੀ ਆ ਗਏ, ਯੂਪੀ ਬਿਹਾਰ ਤੋਂ ਬੰਦੇ ਉਰੇ ਆ ਕੇ ਨੌਕਰੀ ਦਿੱਤੀਆਂ ਗਈਆਂ।
ਹਾਂ ਬਿਲਕੁਲ ਸੋਢੀ ਸਾਹਿਬ, ਉਹੀ ਤਾਂ ਕਹਿ ਰਿਹਾ ਜੀ ਮੈਂ। ਅਸੀਂ ਇਹ ਨਹੀਂ ਕਹਿੰਦੇ ਵੀ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਕੰਮ ਨਾ ਦਿਆ ਜਾਵੇ ਜਾਂ ਹਿੰਦੁਸਤਾਨ ਕਿਤੇ ਜਾ ਨਹੀਂ ਸਕਦਾ, ਬਿਲਕੁਲ ਜਾ ਸਕਦਾ, ਲੇਕਿਨ ਜਿਹੜੀ ਸਟੇਟ ਬਣਾਈ ਹੋਈ ਹੈ, ਜਿਹੜਾ ਸੂਬਾ ਬਣਾਇਆ ਹੋਇਆ, ਉਹਦਾ ਵੀ ਕੋਈ ਨਾ ਕੋਈ ਫਰਜ਼ ਚਾਹੀਦਾ ਵੀ ਠੀਕ ਹੈ ਕੰਮ ਕਰੋ, ਕੋਈ ਪ੍ਰੋਬਲਮ ਨਹੀਂ, ਲੇਕਿਨ ਜਿਹੜਾ ਉਹ ਸੂਬੇ ਦਾ ਬੰਦਾ ਉਹ ਤਾਂ ਬੈਠਾ ਘਰ, ਜਿਹੜੇ ਬਾਹਰ ਦੇ ਸੂਬਿਆਂ ਦੇ ਆ ਕੇ ਕਰਦੇ ਆ ਜੀ ਨੌਕਰੀਆਂ ਜਾਂ ਦਿਹਾੜੀਆਂ, ਅਸੀਂ ਇਹ ਨਹੀਂ ਕਹਿੰਦੇ ਕਿਉਂ ਕਰਦੇ ਆ, ਲੇਕਿਨ ਜਿਹੜੇ ਘਰ ਬੈਠੇ ਆ ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ ਜੀ।
ਹਾਂ ਸ਼ਰਮਾ ਜੀ, ਅੱਜ ਨਾ ਘੱਟੋ ਘੱਟ 2.5 ਲੱਖ ਨੌਜਵਾਨ ਘੱਟੋ ਘੱਟ ਐਮਏ ਬੀਐਡ ਕਰਕੇ ਘਰ ਵਿਹਲਾ ਬੈਠਾ ਹੈ। ਜਦ ਕਿ ਮੈਨੂੰ ਯਾਦ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਮੈਂ ਫੈਨ ਨਹੀਂ ਹੈਗਾ, ਉਹਨਾਂ ਦੇ ਵੱਲੋਂ ਉਸ ਟਾਈਮ ਰੋਜ਼ਗਾਰ ਭੱਤਾ ਦਿੱਤਾ ਨਹੀਂ 5000 ਰੁਪਇਆ ਹਰ ਮੰਥ, ਠੀਕ ਹੈ। ਅੱਜ 2 ਰੁਪਏ ਤੱਕ ਦਿੱਤੇ ਨੇ ਨੌਜਵਾਨਾਂ ਨੂੰ, ਤੁਹਾਨੂੰ ਯਾਦ ਹੋਣਾ। ਉਹ ਨੌਜਵਾਨ ਬੀਐਡ ਕਰਕੇ ਵਿਚਾਰਾ ਕੁਲਚੇ ਰੇਹੜੀ ਲਾ ਰਿਹਾ, ਉਹਦਾ ਫੋਨ ਬੰਦ ਆ ਰਿਹਾ, ਮੈਨੂੰ ਸ਼ਰਮ ਆਉਂਦੀ ਹੈ। ਤੇ ਉਹ ਕੁੜੀ ਸੁਣੋ, ਇੱਕ ਮਿੰਟ ਪਲੀਜ਼ ਸੁਣੋ, ਉਹ ਕੁੜੀ ਵਿਚਾਰੀ ਅੰਮ੍ਰਿਤਸਰ ਦੀ, ਆਪਾਂ ਪਰਸੋਂ ਲਾਈਵ ਕੀਤਾ, ਉਹ ਕੁੜੀ ਨੂੰ ਕੌਣ ਮਿਲਣ ਗਿਆ? ਕੋਈ ਉਹਦੇ ਨਾਲ ਖੜਦਾ ਨਹੀਂ। ਵਿਚਾਰੀ ਚਾਹ ਦੀ ਰੇਹੜੀ ਲਾ ਕੇ ਲੱਖਾਂ ਰੁਪਏ ਦਾ ਕਰਜ਼ਾ ਉਤਾਰ ਰਹੀ ਹੈ, ਰੋਂਦੀ ਹੈ ਵਿਚਾਰੀ। ਸ਼ਰਮ ਆਉਂਦੀ ਹੈ, ਸਾਡੀ ਭੈਣ ਨਾਲ ਅਜਿਹਾ ਕੰਮ ਹੋ ਰਿਹਾ punjab 'ਚ।
ਬਿਲਕੁਲ, ਉਹਦੀ ਖੇਡ ਦੇਖੋ ਜੀ ਕਿੰਨੀ ਖਤਰੇ ਵਾਲੀ ਹੈ ਲੜਕੀ ਦੀ, ਤਲਵਾਰਬਾਜ਼ੀ ਦੀ ਖੇਡ ਹੈ ਜੀ ਉਹਦੀ।
ਸ਼ਰਮਾ ਜੀ, ਉਹ ਮੇਰੀ ਉਹਨਾਂ ਨਾਲ ਗੱਲ ਹੋਈ 4-5 ਦਿਨ ਪਹਿਲਾਂ, ਲਾਈਵ ਤੋਂ ਪਹਿਲਾਂ, ਮੇਰੇ ਕੋਲ ਨੰਬਰ ਵੀ ਹੈਗਾ ਉਹਦਾ, ਮੈਂ ਗੱਲ ਵੀ ਤੁਹਾਡੀ ਕਰਾ ਦਿੰਦਾ ਹੁਣੇ। ਪਰ ਉਹਨੇ ਪਤਾ ਕੀ ਗੱਲ ਕਹੀ? ਕਹਿੰਦੀ ਮੈਂ ਕਿ ਭਾਜੀ ਮੈਂ ਕਹੀ ਤੰਗ ਆ ਗਈ ਚੈਨਲ ਸਾਹਮਣੇ ਆ ਕੇ, ਮੈਂ ਨਹੀਂ ਹਟ ਜਾਂਦੀ। ਕਹਿੰਦੀ ਮੈਨੂੰ ਸਾਰੇ ਮੇਰੇ ਆਂਢੀ ਗੁਆਂਢੀ ਰਿਸ਼ਤੇਦਾਰ ਕਹਿੰਦੇ ਵੀ ਤੂੰ ਹੋਰ ਕੁੜੀਆਂ ਨੂੰ ਤਿਆਰ ਕਰ ਪਿੰਡਾਂ ਵਿੱਚ, ਕਿਉਂਕਿ ਉਹ ਬੜੇ ਗਰੀਬ ਪਿੰਡ ਤੋਂ ਉੱਠ ਕੇ ਆਈ ਹੈ। ਉਹ ਕਹਿੰਦੀ ਵੀ ਜੇ ਮੈਂ ਹੁਣ ਤਿਆਰ ਕਰਾਂਗੀ ਨਾ, ਤਾਂ ਕਹਿੰਦੀ ਇਹਨਾਂ ਦਾ ਫਿਊਚਰ ਵੀ ਉਹੀ ਹੋ ਜਾਏਗਾ। ਦੇਖੋ,
ਮਨੋਬਲ ਟੁੱਟਦਾ ਸੋਢੀ ਸਾਹਿਬ, ਮਨੋਬਲ ਟੁੱਟਦਾ। ਉਹੀ ਮੈਂ ਲੜਕੀ ਦੀ ਗੱਲ ਕਰਨ ਜਾ ਰਿਹਾ ਸੀ, ਮਨੋਬਲ ਟੁੱਟਦਾ ਹੈ ਜੀ।
ਜੀ।
ਦੇਖੋ, ਜਦੋਂ ਮਨੋਬਲ ਟੁੱਟ ਜਾਂਦਾ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਵੀ ਅਸੀਂ ਅਗਰ ਪਰਿਵਾਰ ਦੇ ਵਿੱਚੋਂ, ਮੈਂ ਆਪਣੀ ਗੱਲ ਕਰ ਲਵਾਂ, ਮੈਂ ਕੰਮ ਤੇ ਜਾ ਰਿਹਾ ਜੀ, ਮੈਨੂੰ ਪਰਿਵਾਰ ਵੱਲੋਂ ਹੌਸਲਾ ਨਹੀਂ ਮਿਲੂਗਾ, ਮੇਰਾ ਮਨੋਬਲ ਟੁੱਟ ਜਾਊਗਾ ਜੀ, ਮੈਂ ਕੰਮ ਤੇ ਜਾ ਕੇ ਮੇਰਾ ਦਿਲ ਨਹੀਂ ਲੱਗੂਗਾ, ਮੈਂ ਕੰਮ ਨਹੀਂ ਕਰ ਸਕੂੰਗਾ। ਅਗਰ ਮੈਨੂੰ ਹੌਸਲਾ ਮਿਲੂਗਾ, ਮੈਂ ਮਨੋਬਲ ਮਿਲੂਗਾ ਮੈਨੂੰ, ਹੋਰ ਮੇਰਾ ਮਨੋਬਲ ਵਧੂਗਾ, ਮੈਂ ਕੰਮ ਕਰੂੰਗਾ ਜੀ। ਉਹੀ ਕੰਮ ਹੈ ਜੀ ਖਿਡਾਰੀਆਂ ਦਾ, ਉਹੀ ਕੰਮ ਹੈ ਇਹ ਸਾਡੇ ਫੌਜੀਆਂ ਦਾ, ਉਹੀ ਕੰਮ ਹੈ ਫਰੀਡਮ ਫਾਈਟਰਾਂ ਦੇ ਪਰਿਵਾਰਾਂ ਦੇ, ਫਰੀਡਮ ਫਾਈਟਰ ਜਿਹੜੇ ਕਰਕੇ ਗਏ ਆ ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਜੀ।
ਸ਼ਰਮਾ ਜੀ, ਕੱਲ ਬੜੀਆਂ ਆਸਾਂ ਸੀਗੀਆਂ। ਮੈਂ ਅੱਜ ਸਵੇਰੇ ਟੀਵੀ ਮੇਰਾ ਪਹਿਲਾ ਕੰਮ ਹੁੰਦਾ ਚਾਹ ਪੀਂਦੇ, ਮੈਂ ਖਬਰਾਂ ਜ਼ਰੂਰ ਸੁਣਦਾ, ਕਿਉਂਕਿ ਮੇਰਾ ਆਪਣਾ ਧੰਦਾ ਹੀ ਹੈ, ਸੌਰੀ, ਮੇਰਾ ਬਿਜ਼ਨਸ ਹੀ ਹੈ। ਤਾਂ ਲੋਕ ਨਾ ਬਜਟ ਤੇ ਇੰਨਾ ਤੰਗ ਆ ਰਹੇ ਸੀ ਕਿ ਦੇਖੋ, ਨਾ ਤੇਲ ਦੀ ਕੀਮਤਾਂ ਕੋਈ ਘਾਟਾ ਕੀਤਾ ਗਿਆ, ਨਾ ਜਨਾਨੀ ਨੂੰ ਪੈਸੇ ਮਿਲੇ, ਲਾਰਾ ਉਹੀ ਲਾਰਾ 3 ਸਾਲ ਪਹਿਲਾਂ ਵਾਲਾ।
ਤੇ ਮੰਨਦੇ ਆ ਇੱਕ ਸਿਰਫ ਐਸਸੀ ਜਿਹੜੇ ਲੋਕ ਭਾਈਚਾਰਾ ਸਾਡੇ ਭਰਾ ਨੇ ਸਾਰੇ ਦਲਿਤ ਵਰਗ, ਉਹਨਾਂ ਨੂੰ ਉਹ ਮਾਫ ਕੀਤਾ ਗਿਆ ਕਰਜ਼ਾ, ਠੀਕ ਹੈ, ਵਧੀਆ ਗੱਲ ਹੈ ਸ਼ਰਮਾ ਜੀ। ਪਰ ਹੁਣ ਸਵਾਲ ਉੱਠਣ ਲੱਗ ਗਏ ਨੇ, ਸੌਰੀ, ਸੁਖਬੀਰ ਬਾਦਲ ਦੀ ਵਾਈਫ ਦਾ ਹਰਸਿਮਰਤ ਬਾਦਲ ਨੇ ਸਵਾਲ ਉਠਾਤਾ ਹੈ ਵੀ ਠੀਕ ਹੈ, ਐਸਸੀ ਭਾਈਚਾਰੇ ਨੂੰ ਕੀਤਾ ਹੈ ਤਾਂ ਆਮ ਲੋਕਾਂ ਨੂੰ ਵੀ ਕਰ ਦਿਓ ਨਾ, ਕਰਜ਼ਾ ਸਾਰਾ ਮਾਫ ਕਰੋ, ਸਾਰੇ punjab ਦਾ ਕਰੋ, ਠੀਕ ਹੈ। ਫਿਰ ਉਹਨਾਂ ਨੇ ਸਵਾਲ ਉਠਾਇਆ ਹੈ ਕਿ ਤੁਸੀਂ ਸਿਹਤ ਬੀਮਾ 5 ਲੱਖ ਤੋਂ 10 ਲੱਖ, ਸ਼ਰਮਾ ਜੀ ਧਿਆਨ ਨਾਲ ਸੁਣਨਾ, ਮੈਂ ਜਵਾਬ ਲੈਣਾ ਤੁਹਾਡੇ ਤੋਂ ਇਸ ਗੱਲ ਦਾ।
ਜੀ ਜੀ।
ਕਹਿੰਦੇ ਵੀ 5 ਲੱਖ ਤੋਂ ਤੁਸੀਂ ਬੀਮਾ 10 ਲੱਖ ਕਰਤਾ ਤੇ ਉਹ ਜਿਹੜਾ ਕਹਿੰਦੇ ਕਾਰਡ ਹੈ ਉਹ ਕਿੰਨੇ ਹਫ਼ਤਾ ਚੱਲਦਾ ਦਿਖਾ ਤਾਂ ਦਿਓ। ਉਹ ਗੱਲ ਵੀ ਸ਼ਰਮਾ ਹੀ ਸਹੀ ਹੈ, ਉਹ ਕਾਰਡ ਚੱਲਦਾ ਹੀ ਨਹੀਂ, ਉਹਦਾ ਫਾਰਮੈਲਿਟੀ ਇੱਕ ਵਾਰ ਫੋਟੋ ਖਿੱਚ ਕੇ ਤੁਹਾਡਾ ਭੇਜ ਜਾਂਦਾ, ਮੇਰਾ 4 ਲੱਖ ਦਾ ਇਲਾਜ ਹੋ ਗਿਆ, ਉਹ 4 ਲੱਖ ਆਂਦਾ ਹੀ ਨਹੀਂ।
ਸੋਢੀ ਸਾਹਿਬ, ਬਜਟ ਲੋਕ ਸਭਾ ਦਾ ਹੋਵੇ, ਬਜਟ ਹੋਵੇ ਵਿਧਾਨ ਸਭਾ ਦਾ ਸਾਡਾ ਮੀਡੀਆ ਪੂਰਾ ਕਲੋਜ਼ ਕਰ ਕਰਕੇ ਬੈਗ ਦਿਖਾਊਗਾ ਵਿੱਤ ਮੰਤਰੀ ਦਾ।
ਜੀ, ਜੀ ਜੀ।
ਵੀ ਲੋਕ ਸਭਾ ਦੇ ਵਿੱਚ ਵਿੱਤ ਮੰਤਰੀ ਆਪਣਾ ਬੈਗ ਲੈ ਕੇ ਜਾ ਰਿਹਾ ਜੀ, ਵਿਧਾਨ ਸਭਾ ਦੇ ਵਿੱਚ ਚੀਮਾ ਸਾਹਿਬ ਲੈਪਟਾਪ ਲੈ ਕੇ ਜਾ ਰਹੇ ਜੀ। ਇਹਦੇ ਵਿੱਚ ਲੋਕਾਂ ਦੀਆਂ ਆਸਾਂ ਉਮੀਦਾਂ ਹੈ ਜੀ।
ਜੀ।
ਜਿਸ ਦਿਨ ਚੀਮਾ ਸਾਹਿਬ ਦਾ ਲੈਪਟਾਪ ਖੁੱਲਣਾ ਸੀ, ਮੈਂ ਚੈਨਲ ਤੇ ਬੋਲਿਆ ਸੀ ਵੀ ਹੋਣਾ ਕੁਛ ਨਹੀਂ ਆਮ ਲੋਕਾਂ ਨੂੰ ਕੁਛ ਨਹੀਂ ਜੀ ਮਿਲਣਾ, ਮਹਿੰਗਾਈ ਤੇ ਰਾਹਤ ਨਹੀਂ ਮਿਲਣੀ, ਚੀਜ਼ਾਂ ਸਸਤੀਆਂ ਨਹੀਂ ਹੋਣੀਆਂ।
ਜੀ, ਜੀ।
ਉਹ ਪਤਾ ਨਹੀਂ ਕਿਹੜੇ ਕਿਹੜੇ ਲੋਕਾਂ ਦੀਆਂ ਉਹ ਉਹਦੇ ਵਿੱਚ ਐਡ ਕੀਤੀਆਂ ਵੀ ਹੁੰਦੀਆਂ ਜਿਹੜੀਆਂ ਸੁਵਿਧਾਵਾਂ, ਸਾਨੂੰ ਨਹੀਂ ਜੀ ਸਮਝ ਆਉਂਦੀ। ਕੋਈ ਵੀ ਬਜਟ ਆ ਜਾਵੇ ਜੀ, ਲੋਕ ਸਭਾ 'ਚ ਆ ਜਾਵੇ, ਵਿਧਾਨ ਸਭਾ 'ਚ ਆ ਜਾਵੇ, ਆਮ ਬੰਦੇ ਦੇ ਚੁੱਲ੍ਹੇ ਤੱਕ ਬਜਟ ਨਹੀਂ ਜੀ ਆਇਆ ਹਾਲੇ ਤੱਕ।
ਸਹੀ ਗੱਲ ਹੈ, ਇਹੀ ਗੱਲ ਅਸੀਂ ਰਾਤ ਮੈਂ ਆਪਣੇ ਮਦਰ ਨਾਲ ਕਰ ਰਿਹਾ ਸੀ ਵੀ ਆਮ ਲੋਕਾਂ ਨੂੰ ਕੋਈ 1 ਰੁਪਏ ਦੇ ਵੀ ਛੋਟ ਨਹੀਂ ਦਿੱਤੀ ਗਈ, ਨਾ ਗੈਸ ਸਿਲੰਡਰ ਸ਼ਰਮਾ ਹੀ ਸਸਤਾ ਹੋਇਆ, ਠੀਕ ਹੈ। ਉਹ ਮੈਂ ਹੁਣ ਸਵਾਲ ਕਰਾਂਗਾ ਤੁਹਾਡੇ ਉੱਥੇ ਕਰਾਂਗਾ ਮੈਡਮ ਅਨਮੋਲ ਗਗਨ ਮਾਨ ਨਾਲ, ਮੇਰੇ ਕੋਲ ਨੰਬਰ ਆ ਗਿਆ ਉਹਨਾਂ ਦੇ ਪੀਏ ਦਾ, ਉਹਨਾਂ ਨਾਲ ਵੀ ਗੱਲ ਕਰਾਂ। ਉਹ ਬੜਾ ਰੌਲਾ ਪਾਉਂਦੇ ਸੀ ਵੀ ਸਿਲੰਡਰ ਸਸਤੇ ਕਰਾਂਗੇ ਸਰਕਾਰ ਬਣਨ ਤੋਂ ਪਹਿਲਾਂ, ਤੇ ਇੱਕ ਉਹਨਾਂ ਦੇ ਆਪਣੇ ਏਰੀਏ ਵਿੱਚ, ਸ਼ਰਮਾ ਜੀ ਗੁੱਸਾ ਨਾ ਕਰਨਾ, ਤੁਹਾਡੇ ਏਰੀਏ ਦੇ ਐਮਐਲਏ ਦੇ ਸਾਹਿਬ ਦੇ ਕੁਝ ਘਰ ਤੋਂ ਦੂਰ ਸ਼ਰੇਆਮ ਚਿੱਟਾ ਵਿਕ ਰਿਹਾ, ਉਹ ਐਮਐਲਏ ਸਾਹਿਬ ਦਿਖਦਾ ਨਹੀਂ, ਤੁਸੀਂ ਸਵਾਲ ਕਿਉਂ ਨਹੀਂ ਕਰਦੇ ਅਜੇ ਇਹਨਾਂ ਲੀਡਰਾਂ ਨੂੰ?
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਸ ਤਰ੍ਹਾਂ ਕਹਿੰਦਾ ਮੀਡੀਆ ਇੱਕ ਜਿਹੜਾ ਆਪਣਾ ਦੇਸ਼ ਦਾ ਜਿਹਨੂੰ ਇੱਕ ਪਿੱਲਰ ਕਹਿ ਦਿੰਦਾ, ਥੰਮ ਹੈ ਜੀ ਇਹ।
ਜੀ।
ਲੇਕਿਨ ਇਹ ਸਹੀ ਤਰੀਕੇ ਨਾਲ ਆਪਣੀ ਸੇਵਾ ਨਿਭਾਊਗਾ ਤਦ ਹੈ ਜੀ। ਕੁਛ ਮੀਡੀਆ ਸਰਕਾਰਾਂ ਦੇ ਨਾਲ ਲੱਗ ਲੈਂਦਾ ਜੀ, ਕੁਛ ਮੀਡੀਆ ਸਾਨੂੰ ਸ਼ਰਮ ਆਉਂਦੀ ਹੈ ਕਹਿੰਦਾ ਇਹਨੂੰ ਵਿਕ ਲੈਂਦਾ ਹੈ ਜੀ। ਜਿਹੜਾ 10-20% ਬਚਿਆ ਬਸ ਸਹੀ ਰਹਿ ਜਾਂਦਾ, ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਜਾਂਦਾ ਜੀ, ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੇ ਦਫ਼ਤਰ ਬੰਦ ਕਰ ਦਿੱਤੇ।
ਧਮਕੀਆਂ ਸ਼ਰਮਾ ਜੀ, ਧਮਕੀਆਂ ਦਿੱਤੀਆਂ ਜਾਂਦੀਆਂ, ਪੱਤਰਕਾਰ ਹੈ ਤੇਰੇ ਤੇ ਪਰਚਾ ਕਰਾ ਦਾਂਗੇ।
ਹਾਂ ਬਿਲਕੁਲ, ਇਹ ਲੋਕਤੰਤਰ ਦਾ ਕਹਾਣਾ, ਇਹ ਲੋਕਤੰਤਰ ਨਹੀਂ ਡੰਡਾ ਤੰਤਰ ਹੈ। ਦੇਖੋ, ਮੈਂ ਤਾਂ ਮਾਨ ਸਾਹਿਬ ਨੂੰ ਬਹੁਤ ਇੱਕ ਪਰਸਨਲ ਤੌਰ ਤੇ ਵੀ ਬੇਨਤੀ ਕਰਦਾ, ਪਹਿਲਾਂ ਵੀ ਕੀਤੀ, ਅੱਜ ਵੀ ਕਰਦਾ। ਮਾਨ ਸਾਹਿਬ, ਜਿਹੜੇ ਹਿਸਾਬ ਦੇ ਨਾਲ ਤੁਹਾਡੀ ਸਰਕਾਰ ਆਈ ਸੀ, ਇਤਿਹਾਸ ਰਚਿਆ ਸੀ 92 ਸੀਟਾਂ ਨਾਲ punjab ਨੇ ਤੁਹਾਡੀ ਪਾਰਟੀ ਨੇ ਇਤਿਹਾਸ ਰਚਿਆ ਸੀ।
ਜੀ,
ਇਹ ਤੁਸੀਂ ਨਹੀਂ ਸੀ ਰਚਿਆ, ਤੁਹਾਡੀ ਪਾਰਟੀ ਨੇ ਨਹੀਂ ਸੀ ਰਚਿਆ, ਇਹ punjab ਦੇ ਲੋਕਾਂ ਨੇ ਰਚਿਆ ਸੀ। ਕਿਉਂ ਰਚਿਆ ਸੀ? ਕਿਉਂਕਿ ਪਹਿਲਾਂ ਦੋ ਪਾਰਟੀਆਂ ਤੋਂ ਲੋਕ ਤੰਗ ਆ ਗਏ ਸੀ, ਤੀਜਾ ਬਦਲ ਚਾਹੁੰਦੇ ਸੀ। ਜਿਹੜਾ ਬਦਲ ਚਾਹੁੰਦੇ ਸੀ ਮਾਨ ਸਾਹਿਬ, ਜਿਹੜੇ ਫਰਾਟੇ ਦੇ ਨਾਲ ਤੁਸੀਂ ਲੈ ਕੇ ਆਉਣਾ ਸੀ, ਉਸੀ ਫਰਾਟੇ ਦੇ ਨਾਲ ਤੁਸੀਂ ਲੈ ਕੇ ਨਹੀਂ ਆਏ। ਅੱਜ ਵੀ ਜੇ ਤੁਹਾਡਾ ਸਾਲ, ਸਵਾ ਸਾਲ, ਡੇਢ ਸਾਲ ਜਿਹੜਾ ਬਚਦਾ ਹੈ, ਸਹੀ ਤਰੀਕੇ ਨਾਲ ਲੋਕਾਂ ਦੇ ਚੁੱਲ੍ਹਿਆਂ ਤੱਕ ਪਹੁੰਚ ਜਾਓ, ਲੋਕਾਂ ਦੀ ਮਹਿੰਗਾਈ ਤੱਕ ਪਹੁੰਚ ਜਾਓ। ਅਗਰ ਤੁਸੀਂ ਤੰਜਬਾਜ਼ੀਆਂ ਤੇ ਜਾਣਾ, ਮਜੀਠੀਆ ਸਾਹਿਬ, ਮਾਨ ਸਾਹਿਬ ਨੂੰ ਤੰਜ ਕੱਸ ਦਿੰਦੇ ਆ, ਤੁਸੀਂ ਐਨਕਾਂ ਲਾਉਂਦੇ ਆ ਜੀ। ਮਾਨ ਸਾਹਿਬ, ਬੀਬੀ ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ, ਚੰਨੀ ਸਾਹਿਬ, ਇਹਨਾਂ ਤੇ ਤੰਜ ਕੱਸਦੇ ਰਹਿੰਦੇ ਆ। ਕਿਆ ਗੱਲ, ਤੁਸੀਂ ਤੰਜ ਕੱਸਣ ਤੇ ਹੀ ਜਿਹੜਾ ਤੁਸੀਂ ਆਪਣਾ ਟਾਈਮ ਬਰਬਾਦ ਕਰਨਾ ਹੈ ਕਿ ਲੋਕਾਂ ਵਾਸਤੇ ਕੰਮ ਵੀ ਕਰਨਾ ਜੀ ਕਦੇ?
ਸ਼ਰਮਾ ਜੀ, ਅੰਤ ਵਿੱਚ ਆਖਰੀ ਸਵਾਲ ਵੀ ਬੜਾ ਵਧੀਆ ਇੱਕ ਸੁਖਪਾਲ ਖਹਿਰਾ ਨੇ ਮੁੱਦਾ ਚੱਕਿਆ, ਇੱਕ ਪਰਿਵਾਰ ਹੈ, ਸੋਨੂ ਸਿੰਘ ਹੈ ਨਾ, ਫੌਜੀ ਭਰਾ ਹੈ, ਕੀ ਉਹਨੂੰ ਇਨਸਾਫ ਮਿਲੇਗਾ? ਦੇਖੋ, ਖਬਰ ਤਾਂ ਭਗਵੰਤ ਮਾਨ ਸਾਹਿਬ ਤੱਕ ਪਹੁੰਚ ਗਈ ਹੋਣੀ ਆਪਣੀ ਹੁਣ ਤੱਕ, ਕਿਉਂਕਿ ਆਪਣਾ ਪਹਿਲਾ ਟੈਗ ਹੀ ਉਹਨਾਂ ਨੂੰ ਹੁੰਦਾ ਹੈ। ਤੁਹਾਨੂੰ ਪਤਾ ਆਪਣੀ ਖਬਰ ਦਾ ਅਸਰ ਵੀ ਹੁੰਦਾ ਹੈ। ਕਿ ਉਸ ਪਰਿਵਾਰ ਨੂੰ ਹੁਣ ਦੋ ਭਰਾ ਨੇ ਵਿਚਾਰੇ ਸੇਵਾ ਕਰ ਰਹੇ, ਕੀ ਉਹਨਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ?
ਹਾਂ, ਦੇਖੋ ਸੋਢੀ ਸਾਹਿਬ, ਪਹਿਲਾਂ ਤਾਂ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਆ ਕੇ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਸਰਕਾਰਾਂ ਤੱਕ ਜੀ।
ਸਹੀ ਗੱਲ।
ਬਹੁਤ ਬਹੁਤ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਹਾਂ। ਦੂਜੀ ਗੱਲ, ਇਨਸਾਫ ਮਿਲਣਾ ਚਾਹੀਦਾ ਸੋਢੀ ਸਾਹਿਬ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਉਹਨਾਂ ਦੇ ਪਿਤਾ ਨਹੀਂ ਹੈ, ਦੋ ਭਰਾ, ਦੋਨੋਂ ਭਰਾ ਉਹ ਫੌਜ ਦੀ ਨੌਕਰੀ ਕਰਦੇ ਆ, ਦੇਸ਼ ਦੀ ਸੇਵਾ ਕਰਦੇ ਆ। ਉਹਨਾਂ ਪਰਿਵਾਰ ਦੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ। ਉਲਟਾ ਉਹਨਾਂ ਦੇ ਪਰਿਵਾਰਾਂ ਨੂੰ ਧਮਕਾਇਆ ਜਾ ਰਿਹਾ, ਫੌਜੀਆਂ ਨੂੰ ਧਮਕਾਇਆ ਜਾ ਰਿਹਾ, ਨੌਕਰੀ ਛੱਡਣ ਦੀਆਂ ਧਮਕੀਆਂ, ਛਡਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਜਿਹੜੇ ਲੋਕ ਇਹ ਕਰ ਰਹੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਉਹਦਾ ਮੈਟਰ ਆ, ਉਹ ਤਾਂ ਸੋਲਵ ਕਰਨਾ ਹੀ ਚਾਹੀਦਾ ਹੈ। ਲੇਕਿਨ ਜਿਹੜੇ ਲੋਕਾਂ ਨੇ ਉਸ ਬੰਦੇ ਨੂੰ, ਫੌਜੀ ਸਾਡੇ ਭਰਾ ਨੂੰ ਪਰੇਸ਼ਾਨ ਕੀਤਾ ਜਾਂ ਧਮਕੀਆਂ ਦਿੱਤੀਆਂ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਲੋਕਾਂ ਨੂੰ, ਤਾਂ ਜੋ ਕਿਸੇ ਨਾਲ ਉਹ ਏਦਾਂ ਨਾ ਕਰ ਸਕਣ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਸਾਨੂੰ ਵਧੀਆ ਵਿਚਾਰ ਤੇ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਜੁੜੇ ਸੰਜੀਵ ਸ਼ਰਮਾ ਜੀ, ਬਹੁਤ ਵਧੀਆ ਵਿਚਾਰ ਇਹਨਾਂ ਨੇ ਆਪਣੇ ਦਿੱਤੇ ਕਿ ਜਿਹੜਾ ਇੱਕ ਪਰਿਵਾਰ ਹੈ, ਫੌਜੀ ਪਰਿਵਾਰ ਹੈ, ਦੋ ਭਰਾ ਨੇ ਤੇ ਨਾ ਮਾਂ ਹੈ ਨਾ ਪਿਓ ਹੈ। ਇੱਕ ਪਾਸੇ ਤਾਂ ਆਪਣੀ ਦੇਸ਼ ਦੀ ਸੇਵਾ ਕਰ ਰਹੇ, ਦੂਜੇ ਪਾਸੇ ਉਹਨਾਂ ਦਾ ਪ੍ਰਸ਼ਾਸਨ ਨਾਲ ਪੰਗਾ ਚੱਲ ਰਿਹਾ ਆਪਣੇ ਮਕਾਨ ਦਾ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੁਝ ਅਮੀਰ ਘਰਾਂ ਦੇ ਲੋਕ ਉਹਨਾਂ ਦੇ ਖਿਲਾਫ ਖੜੇ ਹੋਏ ਨੇ ਅਤੇ ਫੌਜੀ ਭਰਾ ਸੋਨੂ ਸਿੰਘ ਦਾ ਇਹ ਕਹਿਣਾ ਹੈ ਕਿ ਮੈਂ ਆਪਣੀ ਡਿਊਟੀ ਬਾਰਡਰ ਤੇ ਕਰਾਂ ਕਿ ਆਪਣੇ ਮਕਾਨ ਦੇ ਲਈ ਐਸਡੀਐਮ ਦਫ਼ਤਰਾਂ 'ਤੇ ਧੱਕੇ ਖਾਵਾਂ। ਬਹੁਤ ਜ਼ਿਆਦਾ ਭਾਵੁਕ ਹੋਇਆ ਬੰਦਾ ਤੇ ਸੁਖਪਾਲ ਖਹਿਰਾ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੇ ਐਕਸ ਤੇ ਇੱਕ ਵੀਡੀਓ ਪਾਈ ਹੈ ਅਤੇ ਭਗਵੰਤ ਮਾਨ ਸਰਕਾਰ ਤੇ ਸਵਾਲ ਚੱਕੇ ਨੇ ਕਿ ਜਦ ਦੀ ਆਪ ਪਾਰਟੀ ਸਰਕਾਰ ਪੰਜਾਬ 'ਚ ਆਈ ਹੈ, ਫੌਜੀਆਂ ਨਾਲ ਰੋਜ਼ ਧੱਕਾਸ਼ਾਹੀ ਹੋ ਰਹੀ ਹੈ। ਤਾਂ ਦੇਖਣਾ ਦੋਸਤੋ ਹੁਣ ਇਹ ਹੈ ਕਿ ਕੀ ਸਾਡੀ ਇਸ ਖਬਰ ਦਾ ਅਸਰ ਭਗਵੰਤ ਮਾਨ ਸਾਹਿਬ ਤੇ ਹੁੰਦਾ ਹੈ ਕਿ ਨਹੀਂ, ਕੀ ਉਹ ਫੌਜੀ ਹੈ ਜਿਹੜਾ ਬੁਢਲਾਡਾ ਸੋਨੂ ਸਿੰਘ, ਉਹਨੂੰ ਇਨਸਾਫ ਮਿਲੇਗਾ ਜਾਂ ਨਹੀਂ ਕਿ ਉਹ ਏਦਾਂ ਹੀ ਧੱਕੇ ਖਾਂਦਾ ਰਹੇਗਾ ਫੌਜੀ ਭਰਾ। ਸੋ ਦੋਸਤੋ, ਇਸ ਖਬਰ ਜੋ ਵੀ ਅਗਲੀ ਅਪਡੇਟ।